ਦੇਖ ਕਿਵੇਂ ਮੂੰਹ ਮਾਰੀ ਜਾਂਦਾਗਾ। ਉਰੇ ਫੜਾ ਵੇ, ਕਿਹਨੇ ਲੈ ਕੇ ਦਿੱਤਾ ਨਾਨਾ ਕੁਛ ਖਾਣ ਨੂੰ?
ਨਾਨਾ ਜੀ ਨੇ।
ਤੂੰ ਚਮਲਾ ਰੱਖਿਆ ਵਾ, ਲਿਆ ਲਿਆ ਚੀਜ਼ਾਂ ਖਵਾਈ ਜਾਂਦੇ ਆ। ਆ ਫੜਾ, ਦੁਪਹਿਰੇ ਤੂੰ ਪੂਰੇ ਖਾ ਲਈ, ਜਾ ਭੱਜ ਜਾ। ਦੇਖਿਆ ਕਿਵੇਂ ਖਾਨ ਸੂਰਾ ਆ ਗਿਆ ਖਰਚੇ ਦਾ ਘਰ, ਲਿਆ ਲਿਆ ਧਰੀ ਜਾਂਦੇ ਇਹਦੇ ਮੂਹਰੇ, ਖਵਾਈ ਚੱਲੋ ਇਹਨਾਂ ਨੂੰ ਬੈਠੇ ਬੈਠਿਆਂ ਨੂੰ। ਉਹ ਕਿਹੜੇ ਕਿਸੇ ਕੰਮ ਦੇ ਆ ਗਏ। ਤੇ ਕਿਹਦੀ ਮਾਂ, ਇਹਨੂੰ ਸੂਹ ਨਹੀਂ ਹੈਗੀ ਜਮੀ, ਰੋਡੀ ਲੱਗ ਜਾਂਦੀ ਤੀਜੇ ਦਿਨ ਉਹ ਆ ਕੇ ਲੈ ਆਉਂਦੀ ਆ ਉਹਨੂੰ। ਐਂ ਵੀ ਨਹੀਂ ਹੈਗਾ ਗਾ ਵੀ ਮਾੜਾ ਮੋਟਾ ਸੋਚ ਸਮਝ ਲਿਆ ਕਰਾਂ ਵੀ ਇਹਨਾਂ ਦੇ ਤਾਂ ਆਪ ਇੰਨਾ ਖਰਚਾ ਹੁੰਦਾ ਗਾ, ਰਹਿੰਦਾ ਖੁੰਦੇ ਇਹਨੂੰ ਲੈ ਆਉਂਦੀ ਹੈਗੀ। ਇਹ ਵੀ ਜਵਾਕ ਜਿਹਦਾ ਨਾ ਬਸ ਜਮੀ ਸਰਿਆ ਪਿਆ ਗਾ।
ਮੰਮਾ, ਮੰਮਾ, ਮਾਮੀ ਨੇ ਨਾ ਮੇਰੀਆਂ ਸਾਰੀਆਂ ਚੀਜ਼ਾਂ ਖੋਹ ਲਈਆਂ।
ਹਾਂ ਪੁੱਤ। ਮਾਮੀ ਨੇ ਸਾਰੀਆਂ ਚੀਜ਼ਾਂ ਖੋਹ ਲਈਆਂ? ਕਿਹੜੀਆਂ ਚੀਜ਼ਾਂ ਪੁੱਤ?
ਕੁਰਕੁਰੇ ਵੀ ਸੀ, ਬਿਸਕੁਟ ਵੀ ਸੀ, ਸਾਰੇ ਖੋਹ ਲਏ।
ਤੂੰ ਖਾਈ ਜਾਂਦਾ ਸੀ?
ਹਾਂਜੀ।
ਅੱਛਾ, ਖੋਹ ਕੇ ਅੰਦਰ ਲੈ ਗਈ? ਹਾਂ, ਅੱਛਾ, ਅੰਦਰ ਲੈ ਗਈ ਖੋਹ ਕੇ। ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਕਰਦੀ ਆ ਉਹਨਾਂ ਨਾਲ ਗੱਲ। ਜਾਂ ਤੂੰ ਅੰਦਰ ਜਾ ਕੇ ਨਾ ਟੀਵੀ ਚੱਲਦਾ ਹੋਊਗਾ, ਟੀਵੀ ਦੇਖ ਲੈ, ਠੀਕ ਆ। ਹਾਏ ਵੇ ਮੇਰਾ ਰੱਬਾ, ਅੱਜ ਜਵਾਕ ਦਾ ਕੀ ਕਸੂਰ ਆ ਸੱਚੀ, ਲੈ ਕੇ ਮਾਮੀ ਜੀ ਨੇ ਮੇਰੀਆਂ ਸਾਰੀਆਂ ਚੀਜ਼ਾਂ ਖੋਹ ਲਈਆਂ। ਮੈਨੂੰ ਤੁਹਾਨੂੰ ਭੋਰਾ ਸ਼ਰਮ ਨਹੀਂ ਆਉਂਦੀ ਹੈਗੀ? ਭੋਰਾ ਭਾਰਾ ਜਵਾਕ ਆ, ਜੇ ਬੈਠਾ ਗਾ ਤਾਂ ਤੁਸੀਂ ਉਹਨੂੰ ਕੋਈ ਚੀਜ਼ ਬੈਠੇ ਨੂੰ ਖਾ ਲੈਣ ਦਿਓ। ਜੇ ਉਹ ਖੇਡਦਾ ਫਿਰਦਾ ਤਾਂ ਕਹਿ ਦਿੰਦੀਆਂ ਇਹ ਸ਼ਰਾਰਤ ਬਾਹਲੀ ਕਰਦਾ। ਜੇ ਆਹ ਫੁੱਟਬਾਲ ਜੀ ਭੜਕਾਈ ਜਾਂਦਾ ਸੀ ਤਾਂ ਕਹਿੰਦੇ ਕੋਈ ਚੀਜ਼ ਭੰਨ ਦੂਗਾ। ਸੱਚੀ ਇਹ ਤਾਂ ਨਾ ਕਿਸੇ ਪਾਸੇ ਨਹੀਂ ਮਾਣ ਹੈਗੀਆਂ। ਜੇ ਜਵਾਕ ਬਹਿ ਕੇ ਕੁਛ ਖਾਣ ਬਿਠਾਤਾ, ਮੈਂ ਕਿਹਾ ਚੱਲ ਖਾ ਲਾ, ਇਹਦੇ ਨਾਨੇ ਨੇ ਲਿਆਤੀਆਂ ਸੀਗੀਆਂ ਰਾਤ। ਹੁਣ ਕਿਤੇ ਇਹਨੇ ਇਹ ਵੀ ਨਾ ਦੱਸਤਾ ਹੋਵੇ ਵੀ ਮੇਰਾ ਨਾਨਾ ਲੈ ਆਇਆ ਸੀ ਚੀਜ਼ਾਂ, ਫਿਰ ਉਹਦੇ ਨਾਲ ਕਲੇਸ਼ ਕਰਨਗੀਆਂ। ਉਹਨੂੰ ਕਿਹੜਾ ਵਿਚਾਰੇ ਨੂੰ ਕਿਸੇ ਪਾਸੇ ਇਹ ਜਿਉਣ ਦਿੰਦੀਆਂ। ਸੱਚੀ ਮੈਂ ਤਾਂ ਨਾ ਅੱਕੀ ਪਈ ਆ, ਮੇਰਾ ਤਾਂ ਜੀਅ ਕਰਦਾ ਇੱਥੋਂ ਵਗ ਹੀ ਜਾਵਾਂ। ਗੱਲ ਕਰ ਡੈਡੀ ਵੀ ਨਾ ਮੰਨੇ ਨਹੀਂ ਹੈਗੇ, ਆਖੇ ਤੂੰ ਰਹਿ ਕੇ ਜਾ 4 ਦਿਨ, ਰਹਿ ਕੇ ਜਾ 4 ਦਿਨ। ਮੇਰਾ ਰਹਿਣ ਨੂੰ ਜੀਅ ਨਹੀਂ ਕਰਦਾ। ਸੋਚਦੀ ਆ ਮੈਂ ਕਰਾਂ ਵੀ ਤਾਂ ਕੀ ਹੱਲ ਕਰਾਂ। ਹੁਣ ਮਾੜਾ ਜਿਹਾ ਦੇਖਾਂ ਅੰਦਰ ਵੀ ਟੀਵੀ ਲਾ ਕੇ ਬਹਿ ਗਿਆ ਕਿ ਨਹੀਂ ਮੁੰਡਾ, ਕਿਤੇ ਉਹ ਵੀ ਨਾ ਬੰਦ ਕਰ ਦੇਣ ਦੇਖ ਕੇ ਉਹਨੂੰ। ਨਾ ਭਾਬੀ, ਮੇਰੀ ਗੱਲ ਸੁਣ, ਤੁਸੀਂ ਮੈਨੂੰ ਜੋ ਵੀ ਕੁਝ ਕਹੀ ਜਾਂਦੇ ਹੋ, ਮੈਂ ਚੁੱਪ ਕਰਕੇ ਸੁਣੀ ਜਾਂਦੀ ਆ। ਗੱਲ ਕਰ ਮੇਰੇ ਜਵਾਕ ਦਾ ਕਿਉਂ ਤੁਸੀਂ ਸੱਚੀ ਜੀਣਾ ਦੁੱਭਰ ਕੀਤਾ?
ਹੁਣ ਮੈਂ ਕੀ ਕਰਤਾ ਮੀਤ?
ਭਾਬੀ ਹੁਣ ਤੈਨੂੰ ਪਤਾ ਹੀ ਹੈ ਅੰਦਰ ਤੂੰ ਕੀ ਕੀਤਾ। ਹੁਣ ਉਹ ਭੋਰਾ ਭਾਰਾ ਜਵਾਕ ਝੂਠ ਤਾਂ ਨਹੀਂ ਬੋਲੂਗਾ।
ਨਾ ਗੱਲ ਦੱਸ ਮੈਨੂੰ, ਕੀ ਗੱਲ ਹੋ ਗਈ?
ਤੇ ਜੇ ਉਹ ਕੁਰਕੁਰੇ ਕਰਕਰੇ ਜੇ ਖਾਈ ਜਾਂਦਾ ਸੀ, ਤੂੰ ਕਾਹਤੋਂ ਖੋਹ ਲਏ ਭਲਾ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੁਹਾਡੀ ਤਾਂ ਉਹ ਗੱਲ ਹੋ ਗਈ ਅੱਗੇ ਗਧਾ ਦੀ ਅੱਖਾਂ 'ਚ ਪਾਇਆ ਨੂਣ, ਕਹਿੰਦਾ ਮੇਰੀ ਅੱਖਾਂ ਭੰਨੀ ਜਾਂਦੇ ਆ। ਚੰਗਾ ਕਰਿਆ ਵੀ ਮਾੜਾ ਹੋ ਜਾਂਦਾਗਾ, ਮੈਂ ਤਾਂ ਵੀ ਚੰਗੇ ਨੂੰ ਕੀਤਾ ਸੀ।
ਕਿਉਂ, ਇਹਦੇ ਵਿੱਚ ਚੰਗਾ ਕੀ ਹੈ ਭਾਬੀ? ਆ ਭੋਰਾ ਭਾਰਾ ਜਵਾਕ ਨਾਲ ਆਹ ਚੀਜ਼ਾਂ ਖਾਣਗੇ ਤਾਂ ਹੋਰ ਕੌਣ ਖਾਊਗਾ ਫਿਰ?
ਆਹ ਸੜੇ ਜਿਹੇ ਕੁਰਕੁਰੇ ਲਿਆ ਕੇ ਮੱਥੇ ਮਾਰਤੇ। ਮਾੜਾ ਮੋਟਾ ਤਾਂ ਸੋਚ ਲਿਆ ਕਰੋ, ਜਵਾਕਾਂ ਨੂੰ ਇਹੋ ਜਿਹੀਆਂ ਚੀਜ਼ਾਂ ਖਵਾਓਗੇ ਤਾਂ ਜਵਾਕ ਦੇ ਕੀ ਸਿਹਤ ਤੇ ਅਸਰ ਹੋਊਗਾ।
ਭਾਬੀ, ਪਹਿਲੀ ਗੱਲ ਤਾਂ ਨਾ ਉੱਥੇ ਤਾਂ ਇਹਦੇ ਡੈਡੀ ਇਹਨੂੰ ਇਹੋ ਜਿਹੀਆਂ ਚੀਜ਼ਾਂ ਲਿਆ ਕੇ ਨਹੀਂ ਦਿੰਦੇ ਹੈਗੇ। ਸਾਡੇ ਤਾਂ ਘਰੇ ਵਾਧੂ ਫਲ ਫਰੂਟ ਰਹਿੰਦੇ ਆ, ਤੈਨੂੰ ਪਤਾ ਹੀ ਆ ਆਪਦੇ ਸਹੁਰੇ ਘਰ ਤਾਂ ਮੈਂ ਸੌਖੀ ਆ। ਗੱਲ ਕਰ ਇਹ ਆ ਵੀ ਚੱਲ ਇੱਥੇ ਜਵਾਕ ਨਹੀਂ ਜੀ ਲਾਉਂਦਾ ਸੀ ਤਾਂ ਤੈਨੂੰ ਹੁਣ ਜਵਾਕ ਨੇ ਦੱਸ ਹੀ ਦਿੱਤਾ ਹੋਊ ਵੀ ਡੈਡੀ ਨੇ ਲਿਆਤੀਆਂ ਉਹਨੂੰ ਚੀਜ਼ਾਂ ਖਾਣ ਨੂੰ।
ਭਾਈ ਫਿਰ ਮੇਰੀ ਗੱਲ ਸੁਣ ਲੈ ਮੀਤ, ਮੈਂ ਕਿਹੜਾ ਕੋਈ ਮਾੜਾ ਕੰਮ ਕਰਤਾ? ਮੈਂ ਫੜ ਕੇ ਚੀਜ਼ਾਂ ਰੱਖਣੀ ਆ। ਜਵਾਕ ਨੇ ਤੈਨੂੰ ਕੀ ਕਿਹਾ ਉਹ ਮੈਨੂੰ ਨਹੀਂ ਪਤਾ। ਮੈਂ ਤਾਂ ਸਿਰਫ ਐਂ ਕਿਹਾ ਸੀ, ਲੈ ਵੀ ਆਹ ਕਿਉਂ ਖਾਈ ਜਾਂਦਾ ਗੰਦੀਆਂ ਚੀਜ਼ਾਂ ਗੀਆਂ। ਹੋਰ ਮੈਂ ਉਹਨੂੰ ਕੀ ਕਿਹਾ ਸੀਗਾ, ਕੋਈ ਗੋਲੀ ਮਾਰਤੀ?
ਭਾਬੀ, ਮੇਰੀ ਗੱਲ ਸੁਣ, ਨਾਲੇ ਮੂੰਹ ਸੰਭਾਲ ਕੇ ਬੋਲੀ ਥੋੜਾ ਜਿਹਾ, ਮੈਨੂੰ ਜੋ ਮਰਜ਼ੀ ਬੋਲ, ਠੀਕ ਹੈ? ਤੇਰੀਆਂ ਜੁੱਤੀਆਂ ਮੇਰਾ ਸਿਰ, ਮੈਂ ਝੱਲ ਲੂੰਗੀ। ਗੱਲ ਕਰ ਆ ਗੋਲੀ ਗੂਲੀ ਵਾਲੇ ਸ਼ਬਦ ਨਾ ਮੇਰੇ ਜਵਾਕ ਨੂੰ ਨਾ ਬੋਲੀ ਹੈਗੀ। ਇੱਥੇ 4 ਦਿਨ ਆਇਆ।
ਦੇਖ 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 ਕਿਵੇਂ ਬੋਲਦੀ ਆ, ਦੇਖ ਕਿਵੇਂ ਬੋਲਦੀ ਆ।
ਹਾਂ ਭਾਬੀ, ਜੇ ਮੈਂ ਹੁਣ ਸਾਰਾ ਕੁਝ ਸਹੀ ਜਾਨੀ ਆ ਜਾਂ ਮੇਰਾ ਪਿਓ ਝੱਲੀ ਜਾਂਦਾ ਤੁਹਾਡੇ ਤੋਂ ਸੱਸ ਨੂੰਹਾਂ ਤੋਂ, ਤਾਂ ਇਹਦਾ ਮਤਲਬ ਇਹ ਨਹੀਂ ਮੈਂ ਵੀ ਝੱਲੂੰਗੀ। ਮੈਂ ਝੱਲੀ ਜਾਨੀ ਆ, ਪਰ ਮੇਰੇ ਜਵਾਕ ਨੂੰ ਇਹ ਜਿਹਾ ਕੁਛ ਨਾ ਬੋਲ। ਸੁੱਖਾਂ ਨਾਲ ਲੈਤਾ ਮੈਂ ਤਾਂ ਇੱਕ ਪੁੱਤ ਰੱਬ ਤੋਂ।
ਭਾਈ ਤੈਨੂੰ ਚੱਲਣ ਨੂੰ ਕਹਿੰਦਾ ਕੌਣ ਆ? ਤੂੰ ਨਾ ਚੱਲ, ਨਾ ਆ ਤੇ ਨਾ ਚੱਲ।
ਕੋਈ ਗੱਲ ਨਹੀਂ ਭਾਬੀ, ਮੇਰੇ ਤੋਂ ਨਾ ਗਲਤੀ ਹੋ ਗਈ, ਅੱਗੇ ਤੋਂ ਨਾ ਆਉਂਗੀ। ਨਾ ਮੈਨੂੰ ਐਂ ਦੱਸ, ਇੱਕ ਗੱਲ ਦਾ ਮੈਨੂੰ ਸੱਚ-ਸੱਚ ਜਵਾਬ ਦੇਈਂ ਭਾਬੀ, ਪਰ ਤੇਰੇ ਕੋਲ ਜਵਾਬ ਹੋਣਾ ਨਹੀਂ ਉਹ ਸਵਾਲ ਦਾ ਜਿਹੜਾ ਮੈਂ ਤੈਨੂੰ ਕਰਨ ਲੱਗੀ ਆ।
ਨਾ ਨਾ ਕਰ ਭਾਈ, ਮੇਰੇ ਕੋਲ ਸਾਰੀਆਂ ਗੱਲਾਂ ਦੇ ਜਵਾਬ ਹੁੰਦੇ ਆ।
ਜਦੋਂ ਤੂੰ ਆਵਦੇ ਪੇਕੇ ਜਾਨੀ ਆ, ਤੇਰੀ ਭਰਜਾਈ ਤੇ ਮਾਂ ਵੀ ਤੇਰੇ ਨਾਲ ਐਂ ਕਰਦੀਆਂ ਨੇ?
ਕੋਈ ਕਰਦੀਆਂ ਨਹੀਂ ਆਏ, ਮੇਰੇ ਨਾਲ ਕਿਉਂ ਕਰਨ? ਨਾ ਮੈਂ ਜਦ ਖਤੀਆਂ ਕਰਾਂ, ਨਾ ਮੇਰੇ ਨਾਲ ਉਹ ਕਰਨ ਹੈ।
ਅੱਛਾ, ਜੇ ਇਹ ਗੱਲ ਆ ਤਾਂ ਮਾੜਾ ਮੋਟਾ ਆਪਦੀ ਭਰਜਾਈ ਤੋਂ ਤੇ ਆਪਦੀ ਮਾਂ ਤੋਂ ਨਾ ਸਿੱਖ ਲਾ ਕੀ ਚੱਜ ਹੈਗਾ ਜ਼ਿੰਦਗੀ ਜਿਉਣ ਦਾ।
ਚੱਲ ਕੋਈ ਨਾ, ਜੇ ਮੈਨੂੰ ਕਿਤੇ ਲੋੜ ਪਈ ਮੈਂ ਸਿੱਖ ਲੂੰਗੀ। ਹੁਣ ਭਾਈ ਮੇਰੇ ਨਾਲ ਬਾਹਲੀਆਂ ਗੱਲਾਂ ਹੀ ਨਾ ਕਰ, ਆਪਦਾ ਕੰਮ ਕਰ ਲੈ, ਮੈਨੂੰ ਵੀ ਕਰਨ ਦੇ ਦੇ।
ਲੋੜ ਤਾਂ ਭਾਬੀ ਤੁਹਾਨੂੰ ਬਹੁਤ ਆ ਸਿੱਖਣ ਦੀ, ਗੱਲ ਕਰਨਾ ਤੁਸੀਂ ਅਮਲ ਨਹੀਂ ਕਰਦੀਆਂ, ਜਾਣ ਬੁੱਝ ਕੇ ਸਿਆਣੀਆਂ ਬਣੀਆਂ ਫਿਰਦੀਆਂ।
ਓਹੋ ਹੋ ਹੋ, ਤੂੰ ਹੀ ਇਕੱਲੀ ਸਿਆਣੀ ਤੁਰੀ ਫਿਰਦੀ ਆ ਭਾਈ, ਤਾਂ ਤਾਂ ਤੀਜੇ ਦਿਨ ਮੂੰਹ ਚੱਕ ਕੇ ਆ ਜਾਨੀ ਆ। ਨਾਲੇ ਤੈਨੂੰ ਪਤਾ ਵੀ ਤੈਨੂੰ ਇੱਥੇ ਕੋਈ ਝੱਲਦਾ ਨਹੀਂ ਭਾਈ, ਬੇਸ਼ਰਮਾ ਜਿਹਾ ਵਾਂਗੂ ਤੀਜੇ ਦਿਨ ਆ ਜਾਨੀ ਆ। ਪਤਾ ਨਹੀਂ ਤੂੰ ਕਿਵੇਂ ਆ ਜਾਨੀ ਆ, ਸਾਡੇ ਤੋਂ ਤਾਂ ਨਹੀਂ ਰੋਜ਼ ਰੋਜ਼ ਆਇਆ ਜਾਂਦਾਗਾ।
ਆਉਣੀ ਆ ਭਾਬੀ, ਆਵਦੇ ਪਿਓ ਦੇ ਮੂੰਹ ਨੂੰ ਆਉਣੀ ਆ ਵੀ ਕਿੰਨਾ ਕੁ ਜੀਣਾ ਉਹਦਾ ਦੁੱਬਰ ਕੀਤਾ ਪਿਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਕੁੜੀ ਜੀ ਨਾ ਵੀ ਜੰਮੀ ਸਰਾ ਹੀ ਪਿਆਗਾ। ਲੈ ਇਹ ਤਾਂ ਮਾੜਾ ਮੋਟਾ ਚੰਗਾ ਹੀ ਕੀਤਾ ਸੀ, ਖਵਾਈ ਜਾਂਦੀ ਸੜੇ ਜਿਹੇ ਕੁਰਕੁਰੇ। ਹਜੇ ਮੇਰੇ ਪਿਓ ਦਾ ਘਰ ਆ, ਮੇਰੇ ਪਿਓ ਦਾ ਘਰ ਆ। ਵੀ ਜਦੋਂ ਤੇਰੀ ਮਾਂ ਨਹੀਂ ਰਹੀ, ਪਿਓ ਤੇਰਾ ਇਕੱਲਾ ਕੀ ਕਰ ਲੂਗਾ? ਟੱਪ ਢਾ ਦੂਗਾ ਸਾਡਾ। ਹੂੰ, ਦੱਸਦੀ ਆ ਮਾਂ ਨੂੰ ਜਾ ਕੇ ਕਰਦੀ ਕੀ ਆ।
ਓਹੋ, ਗਰਮੀ ਵਾਲੀ ਹੋਈ ਪਈ। ਕੀ ਹੋ ਗਿਆ? ਕੀ ਹੋ ਗਿਆ ਕਿਰਨ? ਕੀ ਹੋ ਗਿਆ ਪੁੱਤ, ਦੱਸ ਮੈਨੂੰ।
ਮੰਮੀ, ਮੈਂ ਦੇਖ ਲਾ ਮੁੰਡੇ ਤੋਂ ਕੁਰਕੁਰੇ ਦੇ ਪੈਕਟ ਫੜ ਲਿਆ। ਮੈਂ ਐ ਕਿਹਾ ਵੀ ਗੰਦੀਆਂ ਚੀਜ਼ਾਂ ਕਿਉਂ ਖਾਨਾ, ਤੇ ਮੀਤ ਨੇ ਮੇਰਾ ਹਯਾ ਲਾ ਲਾ ਕੇ ਸਿੱਟਿਆ।
ਹੈ ਮੀਤ ਨੇ ਹਜਾ ਲਾਇਆ?
ਹਾਂ, ਮੈਨੂੰ ਕਹਿੰਦੀ ਤੂੰ ਤਾਂ ਕਹਿੰਦੀ ਮੇਰੇ ਮੁੰਡੇ ਨਾਲ ਭੇਦਭਾਵ ਕਰਦੀ ਆ।
ਨਾ ਮੇਰੀ ਗੱਲ ਸੁਣ, ਆ ਤੇਰੇ ਰੱਬ ਨੇ ਜਵਾਨ ਲਾਈ ਐ ਐਡੀ, ਤੂੰ ਉਹਨੂੰ ਕਹਿ ਦਿੰਦੀ ਕੁਛ।
ਮੈਂ ਮੰਮੀ ਉਹਨੂੰ ਕਿਹਾ ਸੀ ਵੀ ਮੈਂ ਕਿਹੜਾ ਕੋਈ ਮਾੜਾ ਕੰਮ ਕੀਤਾ ਗਾ, ਉਹ ਤਾਂ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਗਈ।
ਪੁੱਠਾ ਸਿੱਧਾ ਪੁੱਤ ਮੈਨੂੰ ਉਦੋਂ ਹੀ ਬੁਲਾ ਲੈਂਦੀ ਨਾ, ਉਹਦੀ ਗੁੱਤਣੀ ਪੱਟ ਕੇ ਨਾ ਉਹਦੇ ਹੱਥ 'ਚ ਫੜਾਉਂਦੀ।
ਮੰਮੀ ਮੈਨੂੰ ਉਹ ਤਾਂ ਬਾਹਲਾ ਕੁਛ ਸੁਣਾਉਂਦੀ ਸੀਗੀ, ਕਹਿੰਦੀ ਤੁਸੀਂ ਮੇਰੇ ਪਿਓ ਨੂੰ ਐਂ ਕਰਦੇ, ਤੁਸੀਂ ਮੇਰੇ ਪਿਓ ਨੂੰ ਐਂ ਕਰਦੇ ਹੋ। ਮੈਂ ਆਪਾਂ ਭਲਾ ਕੀ ਕਰਦੇ ਆ ਪਾਪਾ ਜੀ ਨੂੰ?
ਆਪਾਂ ਤਾਂ ਕੁਛ ਹੀ ਨਹੀਂ ਕਿਹਾ, ਮੈਂ ਤਾਂ ਸਮਾਂ ਦੀ ਉਹਦੇ ਪਿਓ ਨੂੰ ਐਂ ਕਿਹਾ ਵੀ ਆ ਤੂੰ 10 ਦਿਨ ਨਾ ਰੱਖ ਕੇ ਕੁੜੀ ਨੂੰ ਜੱਬ ਬੀਜ ਲਿਆ ਤੂੰ ਤਾਂ ਸਮਾਂ ਦੀ।
ਮੈਨੂੰ ਕਹਿੰਦੀ ਆ ਜਾਂਦੇ ਮੇਰੇ ਭਰਾ ਨੂੰ, ਕਹਿੰਦੀ ਕੋਈ ਨਹੀਂ ਮੈਂ ਪਟਵਾਉਂਗੀ ਗੁੱਤਨੀ।
ਕੋਈ ਨਾ ਪੁੱਤ, ਹੁਣ ਤਾਂ ਮੈਂ ਜੱਗੇ ਨੂੰ ਦੱਸਤਾ ਸਾਰਾ ਕੁਛ ਵੀ ਪੁੱਤ ਵੀ ਤੂੰ ਹਜੇ ਆਈ ਨਾ, ਆਉਂਦਾ ਨਹੀਂ ਪੁੱਤ ਉਹ 4-5 ਦਿਨ।
ਅੱਛਾ।
ਨਾਲੇ ਨਾ ਉਹਨੂੰ ਮੈਂ ਦੱਸਤਾ ਸਾਰਾ ਕੁਛ ਵੀ ਇਹ ਬਹਿਬਤਾਂ ਕਰਦੀ ਏ।
ਹੁਣ ਮੰਮੀ ਮੇਰੀ ਗੱਲ ਸੁਣ, ਇਹ ਜਿੰਨਾ ਚਿਰ ਬੈਠੇ ਰਹੂ ਉਹ ਘਰੇ ਨਹੀਂ ਆਉਂਦੇ ਹੈਗੇ ਗੇ।
ਚੱਲ ਕੋਈ ਨਾ ਪੁੱਤ, ਮੇਰੀ ਗੱਲ ਸੁਣ, ਉਹਦਾ ਤਾਂ ਨਹੀਂ ਮਨ ਦੁਖੀ ਕਰਨਾ। ਵੇਖ ਸਾਰਾ ਦਿਨ ਕੰਮ ਕਰਦਾ ਫਿਰਦਾ ਰਹਿੰਦਾ ਬਾਹਰ ਵਿਚਾਰਾ ਜਵਾਕ, ਉਹਨੂੰ ਨਾ ਐਵੇਂ ਦੱਸੀ, ਮੈਂ ਆਪਦੇ ਹਿਸਾਬ ਨਾਲ ਆਪੇ ਦੱਸ ਦੂੰਗੀ।
ਚੱਲ ਮੰਮੀ ਜੇ ਤੁਸੀਂ ਕਹਿਣੇ ਮੈਂ ਤਾਂ ਨਾ ਦੱਸੂਗੀ, ਪਰ ਇਹਨੂੰ ਛੇਤੀ ਛੇਤੀ ਤੋਰੋ, ਦੇਖ ਲਓ ਨਹੀਂ ਆਪਣੇ ਘਰੇ ਕਲੇਸ਼ ਪਵਾ ਜੂ।
ਮੈਂ ਤਾਂ ਇਹਨੂੰ ਸਿਆਣੀ ਸਮਝਦੀ ਸੀ, ਇਹਦੀ ਜਮਾਂ ਹੀ ਬੁੱਧੀ ਭ੍ਰਿਸ਼ਟ ਹੋਈ ਪਈ ਐ ਵੀ ਪੇਕੀ ਆ ਕੇ ਕੁੜੀਆਂ ਲੜਦੀਆਂ ਹੁੰਦੀਆਂ।
ਦੇਖ ਲਾ ਮੰਮੀ, ਮੇਰੀ ਗੱਲ ਸੁਣ ਲਓ, ਇਹ ਨਹੀਂ ਤਾਂ ਇਹਨੂੰ ਤੋਰ ਦੋ, ਨਹੀਂ ਮੈਂ ਤਾਂ ਉਹਦੇ ਪਿੰਡ ਵਗ ਜੂ।
ਨਾ ਮੈਨੂੰ ਐਂ ਦੱਸ, ਜਿਹੜੀਆਂ ਉਹ ਚੀਜ਼ਾਂ ਜੰਗਾਂ ਖਾਂਦਾ ਸੀ ਜਵਾਕ, ਇਹ ਮੀਤ ਦਵਾ ਕੇ ਲਿਆਈ ਐ?
ਮੀਤ ਨਹੀਂ ਦਵਾ ਕੇ ਲਈ, ਉਹਨੇ ਮੈਨੂੰ ਦੱਸਿਆ, ਕਹਿੰਦਾ ਮੇਰਾ ਨਾਨਾ ਦਵਾ ਕੇ ਲਿਆਇਆ।
ਉਹ ਮੈਂ ਮਰ ਜਾ, ਉਹ ਤਾਂ ਜਵਾਕ ਹੀ ਬਾਲਾ ਖਰਾਬ ਐ ਇਹਦਾ, 100-100 ਰੁਪਿਆ ਲਵਾ ਦਿੰਦਾ ਹੱਥਾਂ ਨੂੰ।
ਤਿੰਨ ਚਾਰ ਕੁਰਕਰਿਆਂ ਦੇ ਪੈਕਟ ਰੱਖੀ ਬੈਠਾ ਸੀ ਮੂਹਰੇ, ਇੱਕ ਦਵਾ ਦਵ ਖਾਈ ਜਾਂਦਾ ਸੀ।
ਅੱਛਾ,
ਮੈਂ ਫੜ ਕੇ ਰੱਖ ਲਿਆ ਤੇ ਆਪਦੀ ਮਾਂ ਨੂੰ ਜਾ ਕੇ ਕਹਿੰਦਾ ਮਾਮੀ ਨੇ ਤਾਂ ਮੇਰੇ ਮਾਰਿਆ।
ਉਹ ਐਡੇ ਐਡੀਆਂ ਗੱਲਾਂ ਬਣਾਉਂਦਾ ਉਹ ਨਿੱਕਾ ਜਿਹਾ।
ਤੇ ਹੋਰ।
ਬਾਕੀ ਬਣਾਉਣੀਆਂ ਹੀ ਭਾਈ, ਜਿਹੇ ਜੀ ਮਾਂ ਉਹੇ ਜੇ ਬੱਚੇ, ਜਿਹੇ ਜੀ ਕੋਕੋ ਉਹੇ ਜੇ ਕੋਕੋ ਦੇ ਬੱਚੇ, ਉਹ ਗੱਲ ਹੋ ਗਈ ਉਹਦੀ ਤਾਂ। ਜਿਵੇਂ ਮਾਂ ਐਡੀ ਚਲਾਕ ਹੈ ਨਾ, ਉਵੇਂ ਹੀ ਜਵਾਕ ਉਹ ਤੇ ਜਾ ਵੜਿਆ। ਆਪਾਂ ਦੀ ਕਿੱਥੋਂ ਚੱਲੂਗੀ ਸੱਸ ਨੂੰਹਾਂ ਦੀ? ਮੈਨੂੰ ਤਾਂ ਲੱਗਦਾ ਮੈਨੂੰ ਥੋੜ੍ਹੀ ਜਿਹੀ ਕਰੜੀ ਹੋਣਾ ਹੀ ਪਊਗਾ, ਐਂ ਗੱਲ ਨਹੀਂ ਲੋਟ ਆਉਂਦੀ।
ਆਏਂ ਨੀ ਮੰਮੀ ਲੋਟ ਆਉਂਦਾ ਹੈਗਾ ਗਾ, ਐਂ ਤਾਂ ਇਹ ਆਪਣਾ ਸਾਰਾ ਘਰ ਖਰਾਬ ਕਰਵਾ ਜੂਗੀ।
ਮੇਰੀ ਗੱਲ ਸੁਣ ਪੁੱਤ, ਹੁਣ ਤਾਂ ਵੇਖ ਤੂੰ ਹੀ ਮੇਰੀ ਨੂੰਹ ਹੈ ਤੇ ਤੂੰ ਹੀ ਮੇਰੀ ਧੀ ਹੈ। ਤੂੰ ਮੇਰੀ ਇੱਕ ਗੱਲ ਸੁਣ ਲੈ, ਤੂੰ ਨਾ ਬੋਲੀ ਕੁਛ ਵੀ, ਤੇ ਮੈਂ ਆਪਦੇ ਹਿਸਾਬ ਨਾਲ ਆਪੇ ਗੱਲ ਲੋਟ ਕਰ ਲੂੰ।
ਠੀਕ ਆ ਮੰਮੀ ਜੀ।
ਤੂੰ ਨਾ ਐਵੇਂ ਬੁਰੀ ਪਈ ਇਹਨਾਂ ਦੀਆਂ ਗੱਲਾਂ 'ਚ, ਮੈਂ ਤਾਂ ਸਮਾਂ ਦੀ ਬੁਰੀ ਪੈ ਜੂ, ਚੱਲ ਕੋਈ ਗੱਲ ਨਹੀਂ, ਬਾਕੀ ਮੈਨੂੰ ਕਿਹੜਾ ਉਹਦਾ ਮੋਹ ਆਉਂਦਾ।
ਠੀਕ ਆ ਮੰਮੀ ਜੀ। ਉਹੀ ਤਾਂ ਗੱਲ ਆ ਗਈ, ਮੈਂ ਇਹਨੂੰ ਐਂ ਕਿਹਾ ਸੀ ਵੀ ਭਾਈ ਤੂੰ ਦੇਖ ਸੋਚ ਲਾ।
ਉਹਦੇ ਮਨ 'ਚ ਬੇਈਮਾਨੀ ਐ, ਉਹਨੂੰ ਆਏ ਐ ਵੀ ਹੁਣ ਜੱਗੇ ਨੂੰ ਜ਼ਮੀਨ ਵਾ, ਸਾਰਾ ਘਰ-ਬਾਰ ਜੱਗੇ ਦਾ, ਉਹ ਗੱਲਾਂ ਤੋਂ ਉਹ ਤੜਫਦੀ ਐ ਵੀ ਮੇਰੇ ਪਿਓ ਦਾ ਸਾਰਾ ਕੁਛ ਇਹਨੂੰ ਮਿਲ ਜੂਗਾ। ਕੋਈ ਭਰਾ ਦਾ ਮੋਹ ਨਹੀਂ ਕਰਦੀ, ਆਹ ਚੀਜ਼ਾਂ ਦਾ ਮੋਹ ਕਰਦੀ ਐ ਉਹ।
ਐਂ ਤਾਂ ਹੈਗਾ ਮੰਮੀ ਜੀ, ਮੈਨੂੰ ਤਾਂ ਉਹਦੀਆਂ ਸਾਰੀਆਂ ਗੱਲਾਂ ਸਮਝ ਆ ਗਈਆਂ, ਪਤਾ ਨਹੀਂ ਇਹਨੂੰ ਕਾਹਤੋਂ ਨਹੀਂ ਸਮਝ ਆਉਂਦੀਆਂ ਹੈਗੀਆਂ ਗੀਆਂ।
ਚੱਲ ਕੋਈ ਨਾ ਪੁੱਤ, ਮੇਰੀ ਗੱਲ ਸੁਣ, ਹਜੇ ਤਾਂ ਜੱਗਾ ਵੀ ਨਿਆਣਾ ਹੈ, ਇਹਦੀਆਂ ਗੱਲਾਂ 'ਚ ਆਉਂਦਾ, ਪਰ ਜਦੋਂ ਉਹਨੂੰ ਨਾ ਆਹ ਗੱਲਾਂ ਦਾ ਪਤਾ ਲੱਗੂਗਾ, ਆਪੇ ਸਿਆਣਾ ਹੋ ਜਾਊਗਾ। ਚੱਲ ਕੋਈ ਨਾ, ਅੰਦਰ ਜਾ ਕੇ ਪੈ ਜਾ, ਐਵੇਂ ਨਾ ਮਨ ਹੌਲਾ ਕਰ।
ਕੋਈ ਨੀ।
ਆਪੇ ਜੇ ਕੋਈ ਚੀਜ਼ ਖਾਣੀ ਹੋਈ ਆਪੇ ਬਣਾ ਕੇ ਖਾ ਲੂਗੀ, ਕੋਈ ਠੇਕਾ ਨਹੀਂ ਲਿਆ ਆਪਾਂ ਉਹਦੇ ਚੀਜ਼ਾਂ ਬਣਾ ਬਣਾ ਮੂਹਰੇ ਧਰੀ ਚੱਲ ਗਏ ਮਹਾਰਾਣੀ ਦੇ।
ਠੀਕ ਆ। ਠੀਕ ਆ ਮੰਮੀ। ਠੀਕ ਆ ਮੰਮੀ ਜੀ, ਮੈਂ ਜਾਂਦੀ ਹਾਂ।
ਜਾ।
ਕੋਈ ਨਾ, ਮੈਂ ਤਾਂ ਕਹਿੰਦੀ ਆ ਨਾ ਮੁੰਡਾ ਉਹਦੇ ਹੁੰਦੇ ਹੁੰਦੇ ਹੀ ਆ ਜੇ, ਸਮਾਂ ਦੀ ਆ ਜਾਊਗਾ, ਅੱਖੀ ਸਾਰੀਆਂ ਚੀਜ਼ਾਂ ਵੇਖ ਲੂਗਾ, ਫੇਰ ਹੀ ਪਤਾ ਲੱਗੂਗਾ। ਆਏ ਲੋਟ ਨਹੀਂ ਆਉਂਦੀ, ਉਹਦੀ ਚੱਕ ਕੇ ਪੂਛ ਨਾ ਪਿੰਡ ਭੱਜਦੀ ਐ। ਵੇਖਦੀ ਐ ਮੈਂ ਕਿੰਨਾ ਕੁ ਚਿਰ ਆਉਂਦੀ ਐ ਇਹ ਪਿੰਡ, ਇਹਦਾ ਆਉਣਾ ਜਾਣਾ ਨਾ ਬੰਦ ਕੀਤਾ। ਕੋਈ ਨਾ।
ਚੱਕ ਮੀਤ, ਕਰਦੀ ਸੀ ਨਾ ਵੱਡੀਆਂ ਵੱਡੀਆਂ ਗੱਲਾਂ, ਆਇਆ ਬਾਹ ਜੋ ਵੋ, ਆਏ ਨਹੀਂ ਸੀ ਤੂੰ ਜਾਂਦੀ ਇੱਥੋਂ। ਤੈਨੂੰ ਮੈਂ ਕਢਾਉਂਗੀ ਪੱਕੇ ਕੋਕੇ ਜੜਿਆ ਪੱਕੇ ਕੋਕੇ। ਮੈਨੂੰ ਵੀ ਕਿਰਨਾ ਕਹਿੰਦੇ ਨੇ ਕਿਰਨਾ। ਇਹਨੂੰ ਨਹੀਂ ਨਾ ਪਤਾ ਇਹਦਾ ਬਾਹ ਕਿਹਦੇ ਨਾਲ ਪਿਆ। ਹੂੰ।
ਉਹ ਪੁੱਤ ਮੈਨੂੰ ਪਤਾ ਹੈ, ਠੀਕ ਹੈ, ਤੂੰ ਕਿਹਦੀ ਮਾਰੀ ਜਾਂਦੀ ਹੈ, ਠੀਕ ਹੈ। ਜੇ ਹੁਣ ਤਾਂ ਤੂੰ 10 ਦਿਨ ਤਾਂ ਲਾਉਂਦੀ, ਜੋ ਜਵਾਕ ਤੇਰੇ ਨਾਲ ਆਇਆ, ਕਿਉਂ ਬੱਚੇ ਮਸਾਂ ਚ ਆਉਂਦਾ ਜਵਾਕਾਂ ਨੂੰ ਵੀ ਆਪਦੇ ਪਿੰਡ ਨਾਨਕੀ ਜਾਣਾ ਮੈਂ। ਮੈਨੂੰ ਪਤਾ ਤੂੰ ਕਿਹਦੀ ਮਾਰੀ ਜਾਂਦੀ ਹੈ, ਤੈਨੂੰ ਪਤਾ ਵੀ ਉਹ ਬੋਲੀ ਜਾਂਦੇ ਤੇਰੇ ਮੂਹਰੇ, ਤੂੰ ਉਹਨਾਂ ਦੀ ਮਾਰੀ ਜਾਂਦੀ ਹੈ।
ਫਿਰ ਕਰਾਂ ਵੀ ਕੀਤਾ ਕੀ ਕਰਾਂ ਡੈਡੀ, ਤੁਹਾਨੂੰ ਪਤਾ ਹੀ ਆ। ਚੱਲ ਮੈਨੂੰ ਤਾਂ ਜਿਹੜਾ ਬੋਲੀ ਜਾਂਦਾ ਸੀ ਮੈਂ ਝੱਲ ਲੈਂਦੀ ਸੀ, ਕਮ ਸੇ ਕਮ ਮੇਰੇ ਜਵਾਕ ਦੇ ਸਾਹਮਣੇ ਤਾਂ ਨਾ ਬੋਲਿਆ ਕਰਨ, ਉਹਦੇ ਦਿਲ ਤੇ ਕੀ ਬੀਤੂਗੀ। ਪਤਾ ਮੈਂ ਉਹਨੂੰ ਕਿੰਨੀਆਂ ਗੱਲਾਂ ਕਰਕੇ ਲਈ ਸੀ ਵੀ ਘਰੇ ਤੇਰਾ ਮਾਮਾ ਮਾਮੀ ਨਾਨੀ ਸਾਰੇ ਹੈਗੇ ਪੁੱਤ, ਤੈਨੂੰ ਸੋਹਣੇ ਸੋਹਣੇ ਕੱਪੜੇ ਦਵਾਉਣਗੇ, ਐਂ ਕਰਨਗੇ ਜੋ ਕਰਨਗੇ। ਚੱਲ ਦੇਖੋ ਮੇਰੇ ਪੁੱਤ ਨੂੰ ਕੱਪੜਿਆਂ ਦੀ ਤਾਂ ਨਹੀਂ ਹੈਗੀ ਘਾਟ ਵੀ ਮੈਂ ਉਹਦੇ ਪਿਓ ਨੂੰ ਦਵਾ ਦਿੰਦਾ ਸਾਰਾ ਕੁਛ। ਗੱਲ ਤਾਂ ਇਹ ਆ ਵੀ ਇਹ ਵੀ ਮਾੜਾ ਜਿਹਾ ਸੋਚ ਲਿਆ ਕਰਨ, ਨਾ ਕੱਪੜੇ ਲੀੜੇ ਦਵਾਉਣ, ਜਵਾਕ ਨੂੰ ਬਸ ਪਿਆਰ ਨਾਲ ਹੀ ਰੱਖ ਲੈਣ।
ਉਹ ਕੁੜੀ ਜਦੋਂ ਉਹਨਾਂ ਦੀ ਅਕਲ ਹੀ ਇੰਨੀ ਕੁ ਹੈ, ਅੱਖੀ ਜਦੋਂ ਉਹਦਾ ਨਾਨਾ ਬੈਠਾ, ਉਹਨੂੰ ਕਾਹਦੀ ਚੀਜ਼ ਦੀ ਘਾਟ ਹੈ? ਕੋਈ ਮਰਜ਼ੀ ਚੀਜ਼ ਲਵੇ, ਮੈਂ ਤੈਨੂੰ ਦੱਸਿਆ ਤਾਂ ਹੈਗਾ, ਪ੍ਰਕਾਸ਼ ਕੀ ਦੁਕਾਨ ਤੋਂ ਕੋਈ ਮਰਜ਼ੀ ਕੁਛ ਖਵਾ ਜਵਾਕ ਨੂੰ, ਜਵਾਕ ਦੇ ਚਿੱਤ 'ਚ ਇਹ ਗੱਲ ਹੀ ਨਾ ਜਾਵੇ।
ਲੈ ਮੀਤਾ ਹੀ ਬੈਠੀ ਐ।
ਹਾਂਜੀ ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਖੈਰ ਸੁੱਖ
ਬਹਿ ਜਾ।
ਸਿਰਫ
ਹੈ ਸਾਰੇ? ਸਤਿ ਸ੍ਰੀ ਅਕਾਲ।
ਹਾਂਜੀ ਵਧੀਆ।
ਵਧੀਆ, ਠੀਕ ਠਾਕ।
ਤੇ ਕਦੋਂ ਆਈ ਸੀ?
ਮੈਂ ਤਾਂ ਨਾ ਚਾਚੀ ਕੱਲ੍ਹ ਆਈ ਸੀਗੀ।
ਅੱਛਾ,
ਗੱਲ ਕਰ ਹੁਣ ਬਸ ਇਹੀ ਗੱਲਾਂ ਜਿਹੀਆਂ ਕਰੀ ਜਾਂਦੇ ਸੀ। ਮੈਂ ਡੈਡੀ ਨੂੰ ਕਿਹਾ ਵੀ ਮੈਂ ਜਾਣਾ ਗਾ, ਇਹ ਕਹਿੰਦੇ ਜਾਣ ਨਹੀਂ ਦੇਣਾ।
ਇਹ ਐਵੇਂ ਕਾਹਲੀ ਕਰੀ ਜਾਂਦੀ ਆ, ਹੁਣ ਜਾਣ ਜਾਣ ਲਾ ਰੱਖੇ ਨੇ। ਮੈਂ ਕਿਹਾ ਵੀ ਤੂੰ 10 ਦਿਨ ਲਾ ਹੁਣ ਜੋ ਜਵਾਕ ਨੂੰ ਲੈ ਕੇ ਆਈ ਆ ਤੂੰ।
ਸਹੀ ਗੱਲ ਹੈ ਪੁੱਤ, ਮਸਾ ਤਾਂ ਜੂਨ ਦੀਆਂ ਛੁੱਟੀਆਂ ਡੀਕਦੇ ਆ ਜਵਾਕ ਹੈ, ਤੂੰ ਰਹਿਣ ਦੇ 10 ਦਿਨ ਹੁਣ।
ਤੁਹਾਡੀ ਗੱਲ ਤਾਂ ਸਹੀ ਹੈ ਚਾਚੀ। ਗੱਲ ਕਰ ਇਹ ਹੈ ਜਦੋਂ ਮੇਰੇ ਹੁੰਦੇ ਨਹੀਂ ਹਟਦੀਆਂ ਮੇਰੇ ਪੁੱਤ ਨੂੰ ਤਾਨੇ ਮਿਹਣੇ ਮਾਰਨੋਂ ਤੇ ਮੈਨੂੰ ਤੇ ਮੇਰੇ ਮਗਰੋਂ ਤਾਂ ਜਵਾਕ ਦਾ ਜਿਉਣਾ ਦੁੱਭਰ ਕਰ ਦੇਣਗੀਆਂ। ਮੈਂ ਨਹੀਂ ਚਾਹੁੰਦੀ ਹੈਗੀ ਆਪਦੇ, ਮੈਂ ਤਾਂ ਨਾ ਮੁੰਡੇ ਨੂੰ ਆਪਦੇ ਨੂੰ ਕਦੇ ਘੂਰਿਆ ਨਹੀਂ ਹੈਗਾ ਤੇ ਇਹ ਭੁੱਖਾ ਮਾਰ ਦੇਣਗੀਆਂ। ਮੇਰਾ ਜੀਅ ਨਹੀਂ ਕਰਦਾ ਛੱਡਣ ਨੂੰ। ਹੁਣ ਇਹ ਤਾਂ ਸਮਝਦੇ ਨਹੀਂ ਹੈਗੇ ਡੈਡੀ ਤਾਂ ਇਹ ਗੱਲ ਨੂੰ।
ਓਹੋ, ਤੂੰ ਵੀ ਰਹਿ, ਤੂੰ ਨਾ ਇਕੱਲੇ ਨੂੰ ਛੱਡ ਕੇ ਜਾ ਇਹਨੂੰ।
ਉਹ ਭੁੱਖਾ ਤੇਰੇ ਮੇਰੇ ਆਦ ਨਾਨੇ ਹੁੰਦੇ ਕਿਵੇਂ ਮਰੂਗਾ ਉਹ?
ਹਾਂ
ਜੇ ਕਾਹੀ ਚੀਜ਼ ਦੀ ਘਾਟ ਆ ਤੈਨੂੰ ਦੱਸਿਆ ਵੀ ਤੂੰ ਮੈਨੂੰ ਦੱਸ, ਮੈਂ ਉਹੀ ਚੀਜ਼ ਲਿਆ ਕੇ ਦੇਊਂਗਾ ਤੈਨੂੰ। ਪਰਸੋਂ ਉਹਨਾਂ ਨੂੰ ਆਖਿਆ ਵੀ ਪਨੀਰ ਲਿਆ ਕੇ ਦੇ, ਪਨੀਰ ਬਣਾਇਆ ਉਹਨਾਂ ਨੇ ਬਣਾਇਆ ਸਬਜ਼ੀ, ਪਰ ਜਿਹੜੀ ਚੀਜ਼ ਦਾ ਚਿੱਤ ਮੰਨਦਾ ਤੈਨੂੰ ਆਖਿਆ ਉਹ ਚੀਜ਼ ਦੱਸ ਮੈਨੂੰ ਤੂੰ ਪੁੱਤ, ਉਹੀ ਚੀਜ਼ ਲਿਆ ਕੇ ਦੇਊਂਗਾ ਮੈਂ।
ਚਲੋ ਮੈਂ ਮੰਨਦੀ ਹਾਂ ਤੁਸੀਂ ਤਾਂ ਲਿਆ ਦੋਗੇ, ਗੱਲ ਕਰ ਮੈਨੂੰ ਵੀ ਕਿਤੇ ਨਾ ਕਿਤੇ ਪਤਾ ਹੈਗਾ ਵੀ ਜਦੋਂ ਮੈਂ ਬਾਗੀ ਨਾ ਤੁਹਾਨੂੰ ਮਗਰੋਂ ਇਹ ਤੰਗ ਕਰਨਗੀਆਂ। ਚਾਚੀ ਤੈਨੂੰ ਤਾਂ ਪਤਾ ਨਾ ਵੀ ਕਿੰਨਾ ਡੈਡੀ ਨਾਲ ਅਤਿਆਚਾਰ ਕਰਦੀ ਆ, ਮੁੜ ਕੇ ਇਹਦਾ ਵੀ ਜੀਣਾ ਦੁੱਭਰ ਕਰ ਦਿੰਦੀ ਆ।
ਪਤਾ ਹੈ ਪੁੱਤ ਮੈਨੂੰ।
ਫਿਰ ਮੈਨੂੰ ਉੱਥੇ ਜਾ ਕੇ ਇਹ ਫਿਕਰ ਲੱਗੀ ਰਹਿੰਦੀ ਆ ਵੀ ਹਾਏ ਮੇਰੇ ਪਿਓ ਨੂੰ ਰੋਟੀ ਟੁੱਕ ਦਿੱਤਾ ਕਿ ਨਹੀਂ ਦਿੱਤਾ।
ਨਹੀਂ ਪੁੱਤ, ਸਾਰਾ ਹੀ ਪਤਾ ਹੈ, ਆਈਂ ਤਾਂ ਧੀਆਂ ਮਾਵਾਂ ਨੂੰ ਰੋਂਦੀਆਂ ਹੈ, ਮਾਂ ਨਾਲ ਹੀ ਪੇਕੇ ਹੁੰਦੇ ਨੇ।
ਉਹੀ ਤਾਂ ਗੱਲ। ਸਹੀ ਗੱਲ ਆ ਚਾਚੀ ਤੁਹਾਡੀ।
ਤੇ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਤੂੰ ਮੇਰੇ ਕਨੀ 4 ਦਿਨ ਰਹਿ ਪਾ। ਮੈਂ ਕਿਹੜਾ ਤੈਨੂੰ ਐ ਕਹਿੰਦੀ ਵੀ ਤੂੰ ਕਿਉਂ ਆਈ,
ਨਹੀਂ ਚਾਚੀ, ਮੈਂ ਉਹ ਨਹੀਂ ਗੱਲ ਕਹਿੰਦੀ, ਮੈਨੂੰ ਪਤਾ ਤੁਸੀਂ ਤਾਂ ਮੇਰਾ ਭਲਾ ਹੀ ਕਰਦੇ ਹੋ। ਜਦੋਂ ਮੇਰੀ ਮਾਂ ਹੈ ਨਹੀਂ ਸੀ, ਦੇਖ ਤੁਸੀਂ ਵੀ ਤਾਂ ਅੱਕੇ ਹੋਇਆਂ ਨੇ ਹੂਲਾ ਪੱਕਿਆ ਸੀਗਾ, ਅੱਕੇ ਹੋਇਆਂ ਨੇ ਮੇਰੇ ਪਿਓ ਦਾ ਦੂਜਾ ਵਿਆਹ ਕਰਾਇਆ ਸੀਗਾ, ਇਹ ਕਦੋਂ ਕਰਾਉਂਦਾ ਸੀ?
ਇਹਦੀ ਤਾਂ ਬਾਹਲੀ ਮਾੜੀ ਹਿੰਡਾ ਭਰਜਾਈ, ਇਹ ਤਾਂ ਹੁਣ ਜਾ ਕੇ ਰਹੂਗੀ। ਚੱਲ ਜੇ ਤੂੰ ਨਹੀਂ ਤੂੰ ਜਾਣਾ ਵਗ ਜਾ, ਕੱਲ ਕਰ ਮੈਂ ਜਵਾਕ ਨੂੰ ਇੱਥੇ ਹੀ ਰੱਖੂੰਗਾ, ਠੀਕ ਹੈ? ਐਂ ਤਾਂ ਫਿਰ ਇਹ ਕੱਲ ਨੂੰ ਹੋਰ ਕੁਛ ਕਹਿਣਗੇ, ਜਵਾਕ ਨਹੀਂ ਫਿਰ ਕਿਸੇ ਪਾਸੇ ਜਾਂਦਾ। ਜੇ ਤੂੰ ਜਾਣਾ ਨਹੀਂ ਤੇਰੇ ਘਰੇ ਸਰਦਾ, ਤੂੰ ਚੱਲ ਵਗ ਜਾ ਫਿਰ।
ਹੈਪੀ, ਤੂੰ ਵੀ ਮਾੜਾ ਮੋਟਾ ਭਾਈ ਬੋਲਿਆ ਕਰ ਜਦੋਂ ਇੰਨਾ ਕੁਛ ਕਹਿੰਦੀ ਐ ਕੁੜੀ ਨੂੰ।
ਉਹ ਭਰਜਾਈ ਮੈਂ ਬਥੇਰਾ ਕੁਛ ਕਹਿਣਾ, ਠੀਕ ਹੈ? ਗੱਲ ਕਰ ਹੁਣ ਨਾ ਇਹ ਗਿੱਠ ਦੀ ਜੀਭ ਲੱਗ ਜਾਂਦੀ ਹੈ, ਫਿਰ ਇਹ ਹਟਦੀ ਨਹੀਂ, ਫਿਰ ਇਹ ਕਹਿੰਦੀ ਹੈ ਕਲੇਸ਼ ਪਾਉਂਦਾ ਡੈਡੀ ਤੂੰ ਫਲਾਨਾ ਕਰਦਾ, ਫਿਰ ਮੈਂ ਚੁੱਪ ਕਰਨਾ ਪੈਂਦਾ ਮੈਨੂੰ।
ਉਦੋਂ ਇਹ ਤਾਂ ਮੰਨਦਾ ਨਹੀਂ ਸੀ ਮੈਂ ਨਹੀਂ ਵਿਆਹ ਕਰਾਉਣਾ, ਅਸੀਂ ਸੋਡੇ ਕਰਕੇ ਕਰਿਆ ਵੀ ਆਉਂਦੀਆਂ ਨੇ ਧੀਆਂ ਦੇ ਸਿਰ ਤੇ ਹੱਥ ਧਰਿਆ ਕਰੂਗੀ।
ਹਾਂ, ਉਹੀ ਤਾਂ ਗੱਲ ਆ ਚਾਚੀ।
ਹੁਣ ਜੇ ਨਹੀਂ ਧਰਦੀ ਉਹ ਸਿਰ ਤੇ ਗੱਲ ਕਰ ਰਿਹਾ, ਹੁਣ ਆਪ ਤਾਂ ਹੈਗੀ ਐ, ਆਪ ਤਾਂ ਚਾਹੁੰਦੇ ਜਾਂਦੇ ਜਿੰਨੇ ਜੋਗਰਾ ਮੈਂ ਹੈਗਾ ਮੈਂ ਸਾਰਾ ਕੁਝ ਹੀ ਕਰਕੇ ਆਉਣਾ, ਕੀ ਘਾਟ ਰੱਖੀ ਹੈ ਦੱਸ?
ਡੈਡੀ, ਮੈਂ ਉਹ ਨਹੀਂ ਕਹਿੰਦੀ ਵੀ ਤੁਸੀਂ ਮੈਨੂੰ ਘਾਟ ਰੱਖੀ ਹੈ ਤੇ ਨਾ ਹੀ ਮੈਨੂੰ ਕਿਸੇ ਚੀਜ਼ ਦੀ ਲੋੜ ਆ, ਬਸ ਮੈਨੂੰ ਤਾਂ ਇਹੀ ਲੋੜ ਆ ਵੀ ਮੇਰੀ ਮਾਂ ਤੁਹਾਨੂੰ ਤੰਗ ਨਾ ਕਰੇ ਮੇਰੇ ਮਗਰੋਂ, ਹੋਰ ਮੈਨੂੰ ਕੀ ਚਾਹੀਦਾ।
ਫਿਰ ਉਹ ਕੁਛ ਨਹੀਂ ਕਰਦੀ, ਕੋਈ ਨਾ, ਮੇਰੇ ਜਿਹੜੇ ਕਰਮਾਂ ਚ ਹੋਊਗਾ ਦੁੱਖ ਸੁੱਖ ਹੋਊਗਾ ਉਹ ਆਪੇ ਭੋਗੀ ਜਾਊਂਗਾ ਮੈਂ। ਤੂੰ ਗੱਲ ਕਰ, ਇੱਥੋਂ ਖੁਸ਼ ਹੋ ਕੇ ਜਾ।
ਚੱਲ ਭਾਈ, ਤੇਰਾ ਪਿਓ ਤਾਂ ਤੇਰੇ ਮੂੰਹ ਦੇ ਬੋਲ ਪਗਾਉਂਦਾ, ਇਹ ਤਾਂ ਨਹੀਂ ਤੈਨੂੰ ਪਿੱਛਾ ਦਿੰਦਾ।
ਨਹੀਂ ਨਹੀਂ ਚਾਚੀ, ਪਿੱਛਾ ਤਾਂ ਮੈਂ ਤਾਂ ਉਹਨਾਂ ਨੂੰ ਵੀ ਨਹੀਂ ਮਾੜੀਆਂ ਕਹਿੰਦੀ, ਬਸ ਮੈਂ ਤਾਂ ਇਹੀ ਕਹਿੰਦੀ ਆ ਵੀ ਲੜਨ ਨਾ, ਮੇਰੇ ਜਵਾਕ ਸਾਹਮਣੇ ਨਾ ਬੋਲਣ, ਮੈਂ ਤਾਂ ਆਹੀ ਕਹਿੰਦੀ ਆ।
ਹਾਂ,
ਗੱਲ ਕਰੋ ਸਮਝਦੇ ਨਹੀਂ ਹੈਗੇ। ਹੁਣ ਚਲੋ ਜਦੋਂ ਡੈਡੀ ਇੰਨਾ ਕਹੀ ਜਾਂਦਾ, ਚਲ ਮੈਂ ਹੋਰ ਰਹਿ ਪੈਂਦੀ ਹਾਂ ਹਫ਼ਤਾ, ਹੋਰ
ਤੂੰ
ਤੂੰ ਰਹਿ ਪਾ
ਕੀ ਆ।
ਭਰਜਾਈ ਉਹਨੂੰ ਸਮਝਾ ਦੇ ਭਈ ਐ ਨਾ ਬੋਲਿਆ ਕਰੇ, ਕੁੜੀ ਦੇ ਹੁੰਦੇ ਜੇ ਜਵਾਕ ਹੈਗਾ ਜਮਾ ਨਾ ਬੋਲਿਆ ਕਰ ਭਾਈ, ਕਹਿ ਚੁੱਪ ਕਰਕੇ ਰਹੇ ਫਿਰ ਤੂੰ।
ਪੁੱਤ। ਕੋਈ ਨਾ ਹੈਪੀ, ਮੈਂ ਉਹਨੂੰ ਸਮਝਾ ਦਨੀ ਆ, ਕੋਈ ਗੱਲ ਨਹੀਂ।
ਨਹੀਂ ਨਹੀਂ ਚਾਚੀ, ਮੇਰੀ ਗੱਲ ਸੁਣੋ, ਤੁਸੀਂ ਤਾਂ ਨਾ ਹੁਣ ਸਿੱਧੇ ਆਪਦੇ ਘਰ ਹੀ ਵਗ ਜਾਓ, ਗਾਹਾਂ ਨਾ ਮੇਰੀ ਭਾਬੀ ਦੇ, ਸੌਰੀ, ਮੇਰੀ ਮਾਂ ਦੇ ਮੱਥੇ ਲੱਗੇ ਹੋਣਾ, ਮੁੜ ਕੇ ਨਾ ਉਹ ਤੁਹਾਨੂੰ ਮਿਹਣੇ ਮਾਰਨ ਲੱਗ ਜੂਗੀ, ਕਹੂਗੀ ਸਾਡੇ ਘਰ 'ਚ
ਹਾਂ
ਤੇ ਤਾਂ ਮਿਹਣਿਆਂ ਨੇ ਡਾਰ ਲੈ ਇਹਨਾਂ ਨੇ ਜਮਾ, ਕਿਸੇ ਨੂੰ ਕੋਈ
ਲੜਾਈਆਂ ਪਵਾਉਂਦੀ ਆ।
ਪੁੱਤ, ਲੜਾਈਆਂ ਤਾਂ ਕਾਹਦੇ ਪਾਉਂਦੇ ਆ, ਸੱਚੀ ਗੱਲ ਤਾਂ ਕਹੀ ਜਾਂਦੀ ਆ ਭਾਈ।
ਗੱਲ ਕੀ ਕਰਨ ਦਿੰਦੇ ਆ?
ਹੈਂ,
ਗੱਲ ਤਾਂ ਕਰਨ ਦੇ ਦਿਆ ਕਰ ਕੁੜੀਏ, ਕਿਸੇ ਨੂੰ ਤਾਂ ਕਰਨ ਦੇ ਦੇ।
ਓਹੋ ਡੈਡੀ, ਮੈਂ ਤਾਂ ਬਸ ਲੜਾਈ ਤੋਂ ਡਰਦੀ ਹਾਂ, ਹੋਰ ਕੁਛ ਨਹੀਂ, ਵੀ ਅਗਲਾ ਇਹ ਨਾ ਕਹਦੇ ਵੀ ਕੁੜੀ ਨੇ ਆ ਕੇ ਕਲੇਸ਼ ਪਾਤਾ।
ਲੈ, ਤੂੰ ਹੀ ਡਰੀ ਜਾਂਦੀ ਆ ਪੁੱਤ ਤੋਂ।
ਕੁੜੀ ਤਾਂ ਭਾਈ ਹੁਣ ਤੇਰੇ ਪੇਕਿਆਂ ਦਾ ਘਰ ਆ, ਤੂੰ ਆਉਣਾ ਹੀ ਐ ਚਾਰ ਦਿਨ, ਊਂ ਕਿਹੜਾ ਆਇਆ ਜਾਂਦਾ ਆ, ਛੁੱਟੀਆਂ ਹੁੰਦੀਆਂ ਤਾਂ ਤੇ ਕੁੜੀਆਂ ਆ ਜਾਂਦੀਆਂ ਜਵਾਕਾਂ ਨੂੰ ਲੈ ਕੇ।
ਹਾਂ ਸਹੀ ਗੱਲ ਹੈ ਭਰਜਾਈ, ਨਹੀਂ ਹੂੰ ਕਿੱਥੇ ਕਿਸੇ ਤੋਂ ਨਿਕਲਿਆ ਜਾਂਦਾ, ਬਾਕੀ ਚਾਅ ਹੁੰਦਾ ਜਵਾਕਾਂ ਦੀ ਵੱਡੀ ਗੱਲ ਹੁੰਦੀ ਹੈ।
ਹਾਂ ਹਾਂ, ਵੀ ਨਾਨਕੇ ਜਾਵਾਂਗੇ।
ਇਹ ਤਾਂ ਗੱਲ ਹੈਗੀ ਆ, ਉਹ ਵੀ ਚਾਈ ਚਾਈ ਆਇਆ ਸੀਗਾ, ਮੈਂ ਨਾਨਕੇ ਜਾਣਾ ਨਾਨਕੇ ਜਾਣਾ। ਉਹ ਤਾਂ ਕਹਿੰਦਾ ਸੀ ਮੈਂ ਮਹੀਨਾ ਰਹਿ ਕੇ ਜਾਊਂ। ਜਿੱਦੇ ਮੈਂ ਪਹਿਲੇ ਦਿਨ ਆਈ ਆ ਨਾ, ਮੁੰਡੇ ਨੇ ਉਹਦੀ ਮੰਜੇ ਤੇ ਆਉਣ ਸਾਰ ਕਹਿਤਾ ਵੀ ਨਾਨੀ ਮੈਂ ਤਾਂ ਮਹੀਨਾ ਰਹਿ ਕੇ ਜਾਊਂ, ਤੇ ਬਹੂ ਤਾਂ ਨਾਲ ਦੀ ਨਾਲ ਬੋਲਣ ਲੱਗ ਗਈ ਭਾਬੀ ਮੇਰੀ, ਕਹਿੰਦੀ ਆ ਕਿ ਮਹੀਨਾ, ਇੰਨੀ ਗਰਮੀ ਆ, ਤੁਹਾਨੂੰ ਸ਼ਰਮ ਨਹੀਂ ਆਈ ਆਉਂਦਿਆਂ ਨੂੰ।
ਫੇਰ ਲੈ ਦੇਖ ਲੈ, ਲੈ
ਲੈ ਉਹਨੂੰ ਜਵਾਕ ਨੂੰ ਸ਼ਰਮਾ ਨਾ ਸ਼ਰਮਾ ਦਾ ਕੀ ਪਤਾ।
ਉਹਨਾਂ ਦਾ ਹੁਣ ਦਿਮਾਗ ਹੀ ਇਹੋ ਜਿਹਾ,
ਇਹ ਬਸ ਉਹੀ ਗੱਲ ਐ, ਪਹਾੜੇ ਪਾਟਿਆ ਮੂੰਹ ਐ, ਅਕਲ ਹੈ ਨਹੀਂ ਬੋਲਣ ਦੀ।
ਉਹੀ ਤਾਂ ਗੱਲ। ਹਾਂ
ਉਹਨਾਂ ਮਗਰ ਤਾਂ ਨਹੀਂ ਜਾਣਾ ਆਪਾਂ ਤਾਂ ਸਾਰੀ ਉਮਰ ਦੀ ਸਕੀਰੀ ਹੁੰਦੀ ਆ, ਬਾਕੀ ਪਿੰਡ ਵਾਲੇ ਕੀ ਕਹਿਣਗੇ, ਠੀਕ ਹੈ? ਆਂਢ ਗੁਆਂਢ ਆਪਣਾ ਕੀ ਕਹੂਗਾ, ਠੀਕ ਹੈ?
ਕੋਈ ਨਾ,
ਹਾਂ, ਚਲੋ
ਚੱਲ ਕੋਈ ਨਾ, ਤੂੰ 2-4 ਦਿਨ ਲਾ ਦੇ, ਬਾਕੀ ਤੂੰ ਭਰਜਾਈ ਸਮਝਾ ਦੀ ਉਹਨੂੰ ਮਾੜਾ ਮੋਟਾ।
ਨਾਲੇ ਤੂੰ ਉਧਰ ਆ ਜੀ ਚੰਗਾ।
ਹਾਂ
ਹੈਂ,
ਕੋਈ ਨਹੀਂ ਚਾਚੀ, ਮੈਂ ਉਧਰੋਂ ਫਿਰ ਮੈਂ ਹਫ਼ਤਾ ਰਹਿ ਪੈਂਦੀ ਹਾਂ ਜੇ ਤੁਸੀਂ ਬਾਹਲਾ ਕਹੀ ਜਾਂਦੇ।
ਤੂੰ ਹਫਤਾ ਰਹਿ ਪਾ, ਤੂੰ ਉਧਰ ਕੱਟ ਕੇ ਆਈ ਰਾਤ, ਮੇਰੇ ਕੋਲੇ ਰਾਤ ਲਾ ਕੇ ਆਈ, ਠੀਕ ਹੈ?
ਚੰਗਾ ਚਾਚੀ, ਚੰਗਾ ਚਾਚੀ।
ਹੈਂ, ਕੁੜੀਆਂ ਵੀ ਆਈਆਂ ਹੋਈਆਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਤੇਰਾ ਵੀ ਤੂੰ ਆਈਆਂ, ਮੈਂ ਨਾਲ ਲੈ ਆਉਂਦੀ।
ਕਿੱਥੋਂ ਚਾਚੀ, ਮੈਂ ਤਾਂ ਕੱਲ ਹੀ ਆਈ ਹੈਗੀ, ਆਉਂਗੀ ਮੈਂ ਉਧਰ ਤਾਂ, ਮੈਂ ਤੇਰੇ ਬਿਨਾਂ ਕਹੇ ਵੀ ਆਉਣਾ ਹੀ ਸੀ ਉਧਰ ਤਾਂ।
ਆ ਜੀ ਪੁੱਤ, ਚੱਲ ਕੋਈ ਨਾ, ਐਵੇਂ ਫਿਕਰ ਨਾ ਕਰਿਆ ਕਰ ਵੀ ਮੇਰੀ ਮਾਂ ਹੈ ਨਹੀਂ, ਮੈਂ ਵੀ ਤੇਰੀ ਮਾਂ ਹੀ ਐ।
ਹਾਂ
ਹਾਂ
ਹਾਂ ਹੁੰਦਾ ਹੀ ਆ ਭਾਈ, ਧੀਆਂ ਨੂੰ ਕਹਿੰਦੇ ਹੁੰਦੇ ਆ ਜਦੋਂ ਆਉਂਦੀਆਂ ਨੂੰ ਘਰੇ ਮਾਂ ਨਾ ਦਿਸੇ, ਮਨ ਤੇ ਤਾਂ
ਹਾਂ ਚਾਚੀ, ਐ ਤਾਂ ਮੈਨੂੰ ਪਤਾ।
ਸਹੀ ਗੱਲ ਹੈ ਭਰਜਾਈ, ਆ ਜਾਂਦੀ ਹੈ ਭਰਜਾਈ, ਇਹਦਾ ਕੋਈ ਗੱਲ ਨਹੀਂ।
ਆਉਂਦੀ ਆ ਗੱਲ। ਹਾਂ ਚੱਲ ਮੈਂ ਫੇਰ ਆਉਂਗੀ ਹੈਪੀ, ਫੇਰ ਸਮਝਾ ਕੇ ਜਾਊਂ, ਹੁਣ ਨਹੀਂ ਆਉਂਦੀ।
ਠੀਕ, ਕੋਈ
ਐਂ ਕਹਿਣਗੇ ਕੁੜੀ ਆ ਗਈ, ਕੁੜੀ ਨੇ ਕੁਛ ਕਹਿਤਾ ਹੈ।
ਆਹ ਵੀ ਗੱਲ ਸਹੀ ਹੈ ਭਰਜਾਈ।
ਸਹੀ ਗੱਲ ਹੈ ਚਾਚੀ ਜੀ, ਕੋਈ ਨਹੀਂ, ਇੱਧਰ ਹੀ ਮੁੜ ਜਾ।
ਹਾਂ ਹਾਂ, ਨਹੀਂ ਪੁੱਤ, ਮੈਂ ਤਾਂ ਪਾਣੀ ਪੀ ਕੇ ਹੀ ਆਈ ਸੀ, ਮੈਂ ਤਾਂ ਉਹੀ ਇੱਧਰ ਜਾਂਦੀ ਸੀ, ਮੈਂ ਆਖਿਆ ਚੱਲ ਮੈਂ ਜਾ ਆਵਾਂ ਜਾਂਦੀ ਜਾਂਦੀ।
ਤੈਨੂੰ ਪਾਣੀ ਪੀਣਾ ਤਾਂ ਮੈਂ ਲਿਆ ਦੇ।
ਹਾਂ
ਚੰਗਾ ਚਾਚੀ,
ਚਲ
ਚੰਗਾ ਫਿਰ।
ਚੰਗਾ ਚੰਗਾ ਡੈਡੀ, ਹੁਣ ਤਾਂ ਖੁਸ਼ ਆ, ਹੁਣ ਤਾਂ ਮੈਂ ਹਫ਼ਤਾ ਰਹੂੰਗੀ ਇੱਥੇ।
ਚੰਗ, ਬਸ ਠੀਕ ਹੈ, ਚੰਗਾ।
ਹੋਰ ਲੈ ਮੈਂ ਤੈਨੂੰ ਚਾਹ ਬਣਾ ਕੇ ਲਿਆਦਾ ਘੁੱਟ ਕੁ?
ਲਿਆ ਦੇ ਘੁੱਟ।
ਲਿਆਉਣੀ ਬਣਾ।
ਕੋਈ ਨਾ ਕੋਈ ਨਾ ਕੁਲਦੀਪ ਸਿਆਂ, ਆ ਜਿਹੜੀ ਤੂੰ ਗੱਲ ਕਹੀ ਆ ਨਾ ਕੁੜੀ ਨੂੰ ਰੋਕ ਕੇ, ਤੂੰ ਤਾਂ ਸਮਾਂ ਦੀ ਪੁੱਠਾ ਪੰਗਾ ਲੈ ਲਿਆ। ਤੇਰੀ ਸਾਰ ਤਾਂ ਮੈਂ ਕੱਲ ਨੂੰ ਲਊ, ਜਦੋਂ ਮੇਰਾ ਪੁੱਤ ਆ ਗਿਆ ਨਾ ਉਹਨੂੰ ਦੱਸੂ ਵੀ ਸਾਰਾ ਘਰ ਲਟਾਉਂਦਾ ਕੁੜੀ ਨੂੰ। ਜਦੋਂ ਉਹ ਦਫਾ ਹੁੰਦੀ ਸੀ ਦਫਾ ਹੋਣ ਦਿੰਦਾ, ਉਹਨੂੰ ਰੱਖ ਕੇ ਤੂੰ ਦੱਸ ਕੀ ਕਰਾਉਣਾ। ਤੇ ਨਾਲੇ ਆਹ ਜਿਹੜੀ ਤੈਨੂੰ ਪੱਤੀਆਂ ਪੜਾਉਂਦੀ ਐ ਨਾ, ਆ ਜਾਂਦੀ ਐ ਤੇਰੇ ਕੋਲੇ ਦੁੱਖ ਸੁੱਖ ਕਰਨ, ਤੇ ਨਾਲੇ ਇਹਨੂੰ ਦੇਊ ਪਤਾ, ਘਰੇ ਵੜਨੋਂ ਹਟਾ ਦੂੰ ਇਹਨੂੰ। ਮੇਰੇ ਹੁੰਦੇ ਹੁੰਦੇ ਕਿਵੇਂ ਬਹਿਬਤਾਂ ਕਰਨ ਤੇ ਲੱਗੇ ਪਏ ਐ। ਨਾਲੇ ਕੁੜੀ ਦਾ ਵੀ ਰਹਿਣਾ ਦੁੱਬਰ ਮੈਂ ਕਰ ਦੂੰ, ਲਾਉਂਦੀ ਕਿਵੇਂ ਆ 10 ਦਿਨ ਵੇਖਦੇ ਹੀ ਜਾਂਦੀ ਆ।
ਸਤਿ ਸ਼੍ਰੀ ਅਕਾਲ ਮਾਂ।
ਲੈ ਬਾਹਲੀ ਵੱਡੀ ਉਮਰ ਐ ਪੁੱਤ, ਹੋਰ ਠੀਕ ਆ?
ਹਾਂ, ਮੱਥਾ ਟੇਕਦਾ ਮਾਂ।
ਹੋਰ ਕੰਮ ਬਣ ਗਿਆ ਤੇਰਾ?
ਹਾਂ, ਬਣ ਗਿਆ ਮਾਂ।
ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੂੰ ਹਜੇ 2-4 ਦਿਨ ਨਾ ਹੀ ਆਉਂਦਾ।
ਹਾਂ ਮਾਂ। ਕਿਉਂ ਮਾਂ?
ਤੇ ਮੈਂ ਤੈਨੂੰ ਦੱਸਦੀ ਆ ਗੱਲ, ਉਹ ਆਪਣੀ ਕਿਰਨਾਂ ਨਾਲ ਨਾ ਤੇਰੀ ਭੈਣ ਲੜ ਪਈ ਮੀਤ, ਉਹ ਤਾਂ ਮੇਣੋ ਮੇਣੀ ਹੋਈ, ਬਲਾਈ ਕੁਛ ਕਿਹਾ ਉਹਨੇ ਤਾਂ।
ਮਾਂ ਤੂੰ ਵੀ ਜਮਾ ਨਾ, ਮੈਂ ਤਾਂ ਹਜੇ ਆਇਆ ਥੱਕਿਆ ਹਾਰਿਆ, ਮੈਂ ਤਾਂ ਸਮਾਨ ਵੀ ਉਹਨਾਂ ਦੀ ਗੱਡੀ 'ਚ ਭੁੱਲਿਆ ਆ, ਉਹ ਕਹਿੰਦੇ ਬਾਅਦ ਚ ਲੈ ਜੀ ਕਹਿੰਦੇ ਸਮਾਨ। ਮੈਂ ਤਾਂ 10 ਮਿੰਟ ਆਰਾਮ ਕਰਨਾ ਸੀਗਾ, ਕੀ ਗੱਲ ਹੋ ਗਈ ਹੁਣ?
ਕੀ ਗੱਲ ਦਾ ਤਾਂ ਮੈਨੂੰ ਸਮਝ ਹੀ ਨਹੀਂ ਆਈ, ਜਵਾਕ ਪਿੱਛੇ ਲੜ ਪਈਆਂ, ਮੇਣੋ ਮੇਣੀ ਹੋ ਗਈਆਂ। ਹਜੇ ਤਾਂ ਮੈਂ ਤੂੰ ਪੁੱਤ ਘਰੇ ਆ ਗਿਆ, ਤੈਨੂੰ ਦੱਸਤਾ, ਮੈਂ ਤੇਰਾ ਚਿੱਤ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਤੂੰ ਸਾਰਾ ਦਿਨ ਕਰਦਾ ਰਹਿਣਾ ਭੈਣ ਆ ਮੇਰੀ ਭੈਣ ਆ, ਬਗਾਨੇ ਆਪਦੇ ਨਹੀਂ ਬਣਦੇ ਹੁੰਦੇ, ਆਪਦੇ ਨਾਲ ਦਾ ਨਾ ਸਕਾ ਹੀ ਆਪਦਾ ਬਣਦਾ ਹੁੰਦਾ ਜੰਮਿਆ ਨਾਲ।
ਕੀ ਕਹਿਤਾ ਨੇ ਕੁੜੀ ਜੀ ਨੇ ਹੁਣ?
ਪਤਾ ਨਹੀਂ ਮੇਰਾ ਤਾਂ ਮੂਡ ਤੜਕੇ ਦਾ ਆਫ ਹੋਇਆ ਪਿਆ ਵੀ ਉਹ ਜਵਾਕੜੀ ਰੋਣ ਲਾਤੀ, ਉਹ ਤਾਂ ਕਦੇ ਊਈਂ ਨਹੀਂ ਰੋਈ ਸੀ, ਕਦੇ ਤੂੰ ਨਹੀਂ ਉਹਦਾ ਮੂੰਹ ਫਟਕਾਰਿਆ ਜਿੱਦਣ।
ਅੱਛਾ,
ਹੋਰ ਇਹ ਤਾਂ ਤੇਰੇ ਪਿਓ ਨੇ ਨਾ ਜੱਬ ਬੀਜ ਲਿਆ, ਜਾਂਦੀ ਸੀ ਕੁੜੀ ਚੰਗਾ ਭਲਾ, ਕਹਿੰਦਾ ਪੁੱਤ ਤੂੰ 10 ਦਿਨ ਰਹੀ, 10 ਦਿਨ ਕੀ ਰਹੂਗੀ, ਇਹ ਤਾਂ ਨਿੱਤ ਕਲੇਸ਼ ਪਾਊਗੀ।
ਇਹਨੂੰ 10 ਰੁਪਏ ਦੇ ਕੇ ਬੱਸ ਨਾ ਚੜਾਈ ਗਈ, ਇਹਨੂੰ ਕਹਿੰਦੇ ਵਗ ਜਾ, ਜਾ ਇੱਥੇ ਕੀ ਲੈਣ ਆਈ ਆ ਕਹਿੰਦੇ ਤੂੰ।
ਪੁੱਤ ਮੈਂ ਤੈਨੂੰ ਤਾਈਓ ਕਹਿੰਦੀ ਸੀ, ਤੂੰ ਮੈਨੂੰ ਕਹਿ ਦਿੰਦਾ ਸੀ ਨਹੀਂ ਮਾਂ ਇਹ ਮੇਰੀ ਭੈਣ ਹੈ, ਭੈਣ ਹੈ, ਆਹ ਭੈਣ ਵੇਖ ਲਾ ਹੁਣ ਆਪੇ ਮਨਾਲਾ ਨਾਲੇ ਕਿਰਨਾਂ ਨੂੰ ਰੁੱਸੀ ਬੈਠੀ ਹੈ।
ਅੱਛਾ, ਕਿੱਥੇ ਆ ਉਹ?
ਅੰਦਰ ਹੈ, ਜਾਂ ਨਾ ਤੂੰ ਵੀ ਆਰਾਮ ਜਾ ਕਰ ਲਾ, ਧੁੱਪੇ ਨਾ ਖੜ ਚੰਗਾ।
ਚੰਗਾ ਮਾਂ, ਤੂੰ ਨਾ ਬਾਹਲਾ ਨਾ ਉਹ ਕਰੀ, ਬਸ ਕੋਈ ਗੱਲ ਨਹੀਂ, ਮੈਂ ਆਪੇ ਟਕਿਆ ਕਰ ਦਿੰਦਾ ਗਾ। ਕੁੜੀ ਨੂੰ 10 ਰੁਪਏ ਦੇ ਕੇ ਤੇ ਬੱਸ ਚੜਾ ਦੇ, ਆਪਾਂ ਕੀ ਕਰਾਉਣਾ ਇਹ ਤੋਂ।
ਮੇਰੀ ਗੱਲ ਸੁਣ, ਤੂੰ ਕੇਰਾ ਨਾ ਇੱਕ ਦੋ ਵਾਰੀ ਉਹਦੇ ਨਾਲ ਗੱਲਬਾਤ ਕਰੀ, ਜੇ ਆਪਾਂ ਐਂ ਚੜਾਵਾਂਗੇ ਨਾ ਪੁੱਤ ਤੇਰੇ ਪਿਓ ਨੇ ਆਪਾਂ ਨੂੰ ਘਰੋਂ ਕੱਢ ਦੇਣਾ। ਤੂੰ ਮਾੜਾ ਸੋਚ ਸਮਝ ਕੇ ਗੱਲ ਕਰੀ, ਬਾਲਾ ਨਾ ਐਵੇਂ ਉਹਦੇ ਜਵਾਕ ਨੂੰ ਚੀਜ਼ਾਂ ਦਵਾਉਣ ਪਿੰਡ 'ਚ ਭੱਜ ਜੀ। ਬਥੇਰਾ ਤੇਰਾ, ਹਾਂ ਬਥੇਰਾ ਤੇਰਾ ਪਿਓ ਘਰ ਲੁਟਾਈ ਜਾਂਦਾ।
ਨਾ ਆਪਾਂ ਕੋਈ ਦਬਾਉਂਦੇ ਨਹੀਂ, ਹੁਣ ਨਹੀਂ ਦਬਾਉਂਦੇਗੇ।
ਚੱਲ ਮੇਰਾ ਸ਼ੇਰ ਬਣ ਕੇ ਅੰਦਰ ਜਾ ਵੜਾ ਚੰਗਾ, ਧੁੱਪੇ ਨਾ ਖੜ।
ਚੰਗਾ ਮਾਂ।
ਲੈ, ਚੰਗਾ ਹੋ ਗਿਆ ਜਵਾਕ ਨੂੰ ਪਹਿਲਾਂ ਹੀ ਦੱਸਤਾ, ਮੇਰੇ ਮੱਥੇ ਲੱਗ ਗਿਆ, ਆਪੇ ਪਤਾ ਲੱਗ ਜੂਗਾ ਕਿਹੇ ਜੀ ਕਰਤੂਤ ਖਲਿਆਰਦੀ ਆ ਕੁੜੀ ਜੀ। ਕੋਈ ਨਾ, ਹੁਣ ਮੇਰਾ ਮੁੰਡਾ ਹੀ ਲੋਟ ਕਰੂ, ਐਂ ਲੋਟ ਨਹੀਂ ਉਹ ਆਉਂਦੀ। ਚੱਕ ਹਰਾ ਜਿਹਾ ਤਾਂ ਹਾਲਾਤ ਆ। ਓਹੋ ਲੈ, ਮੈਂ ਵੀ ਜਾਵਾਂ, ਮੇਰੇ ਜਵਾਕ ਨੂੰ ਕੁਛ ਬਣਾ ਕੇ ਦੇਵਾਂ, ਵਿਚਾਰਾ ਅੱਕਿਆ ਥੱਕਿਆ ਆਇਆ।
ਹਾਏ ਵੀਰਾ ਆ ਗਿਆ। ਹੋਰ ਵੀਰੇ?
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਵਧੀਆ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਬਸ ਸਤਿ ਸ੍ਰੀ ਅਕਾਲ ਬਾਈ, ਠੀਕ ਹੈ ਬਾਈ।
ਹੋਰ ਠੀਕ ਹੈ ਵੀਰੇ?
ਹਾਂ ਵਧੀਆ ਬਾਈ, ਵਧੀਆ ਵਧੀਆ।
ਅੱਛਾ ਵੀਰੇ, ਮੈਂ ਤਾਂ ਨਾ ਤੈਨੂੰ ਕੱਲ ਦੀ ਯਾਦ ਕਰੀ ਜਾਂਦੀ ਸੀ ਵੀ ਮੇਰਾ ਵੀਰਾ ਨਹੀਂ ਆਇਆ ਹੈਗਾ, ਘਰ ਸੁੰਨਾ ਸੁੰਨਾ ਲੱਗੀ ਜਾਂਦਾ ਸੀ। ਸੱਚੀ ਮੇਰਾ ਤਾਂ ਨਾ ਤੇਰੇ ਬਿਨਾਂ ਜੀ ਨਹੀਂ ਲੱਗਿਆ। ਮੈਨੂੰ ਐਸੀ ਮੇਰਾ ਵੀਰਾ ਕਦੋਂ ਕੁ ਆਊਗਾ, ਤੂੰ ਤਾਂ ਮਸਾਂ ਆਇਆ ਹੈ ਲੈ।
ਬਸ ਭੈਣੇ, ਮੇਰਾ ਤਾਂ ਚਿੱਤ ਖਰਾਬ ਹੋ ਗਿਆ ਘਰੇ ਵੜਦੇ ਦੀ। ਉਹ ਮੇਰਾ ਭਾਣਜਾ ਖੇਡੀ ਜਾਂਦਾ ਗਾ, ਉਹ ਬਾਹਰ ਖੇਡੀ ਜਾਂਦਾ ਮਿੱਟੀ ਦੇ ਵਿੱਚ ਗਰਮੀ 'ਚ। ਉਹਨੂੰ ਭੈਣੇ ਕੋਈ ਮੱਤ ਤਾਂ ਦੇ ਦਿਆ ਕਰੋ ਨਾ, ਉਹਨੂੰ ਕੋਈ ਸਤਿ ਸ੍ਰੀ ਅਕਾਲ ਬੁਲਾਉਣੀ ਹੈ ਨਾ ਕੋਈ ਹੋਰ ਆ। ਲਿਬੜਿਆ ਤਿਬੜਿਆ ਕੇ ਮੈਨੂੰ ਚੰਬੜ ਗਿਆ, ਮੈਨੂੰ ਕਹਿੰਦਾ ਮਾਮਾ ਗੱਡੀ ਤੇ ਲੈ ਕੇ ਚੱਲੀ, ਹੱਥ ਨੇ ਮੈਨੂੰ ਘੁਮਾ ਕੇ ਲਿਆ ਕੇ।
ਅੱਛਾ ਵੀਰੇ ਜਵਾਕ ਆ, ਜਵਾਕ ਤਾਂ ਹੀ ਕਰਦੇ ਹੁੰਦੇ ਆ। ਬਾਕੀ ਤੂੰ ਉਹਦਾ ਮੋਹ ਹੀ ਬਾਹਲਾ ਕਰਦਾ, ਤਾਂ ਤੈਨੂੰ ਆਇਆ ਵੀ ਕਿਉਂ ਲਿਬੜ ਗਿਆ ਸੀ, ਤਾਂ ਤੂੰ ਬੋਲੀ ਜਾਂਦਾ।
ਉਹ ਮੋਹ ਤਾਂ ਕਰਦਾ ਭਾਈ, ਕੋਈ ਮਾੜਾ ਮੋਟਾ ਮੱਤ ਤਾਂ ਦੇ ਦੇ ਉਹਨੂੰ। ਉਹ ਆਉਂਦੇ ਦੇ ਉਹ ਤਾਂ ਕਹਿੰਦਾ ਲੈ ਮੈਂ ਤਾਂ ਹਜੇ ਬਈ ਘਰੇ ਨਹੀਂ ਵੜਿਆਗਾ, ਤੇ ਮੈਨੂੰ ਕਹਿੰਦਾ ਲੈ ਕੇ ਚੱਲ, ਕਹਿੰਦਾ ਮੈਨੂੰ ਤਾਂ ਸ਼ਿਮਲੇ ਘੁਮਾ ਕੇ ਲਿਆ ਕੇ ਮਾਮਾ, ਹੱਥ ਨੇ ਚੱਲਦੇ ਆ ਗੱਡੀ ਤੇ। ਲੈ ਗਰਮੀ ਇੰਨੀ ਪਈ ਜਾਂਦੀ ਹੈ ਬਾਈ, ਉੱਤੋਂ ਘਰੇ ਕੰਮ ਧੰਦੇ ਦੀ ਰੁੱਤ ਆ ਗਈ, ਲੈ ਉਹਨੂੰ ਕਿੱਥੇ ਲੈ ਜਾ ਮੈਂ ਦੱਸ।
ਵੀਰੇ ਜਵਾਕ ਆ, ਇਹ ਕਿਹੜਾ ਕਿਸੇ ਦੇ ਸਿਖਾਏ ਆ? ਦੇਖੋ ਦੇਖ ਜਵਾਕ ਲੋਕਾਂ ਦੇ ਮਾਂ ਪਿਓ ਘੁੰਮਣ ਲੈ ਜਾਂਦੇ ਆ ਜਾਂ ਮਾਮੇ ਮਾਸੀਆਂ ਲੈ ਜਾਂਦੇ ਆ ਹਨਾ, ਉਹਨਾਂ ਨੂੰ ਦੇਖ ਕੇ ਉਹਨੇ ਕਹਿਤਾ ਵੀ ਮੈਂ ਵੀ ਘੁੰਮਣ ਜਾਣਾ ਗਾ।
ਉਹ ਨਾ ਭਾਈ, ਐਂ ਥੋੜੀ ਹੁੰਦਾਗਾ ਕੋਈ, ਇੰਨਾ ਤਾਂ ਨਹੀਂ।
ਕੋਈ ਨੀ ਵੀਰੇ, ਉਹਨੂੰ ਕਹੀ ਜਾਂਦੇ।
ਤੇ ਨਾਲੇ ਭਾਈ ਮੈਂ ਤੈਨੂੰ ਐਂ ਕਹਿੰਦਾ ਸੀ, ਚੱਲ ਮੈਂ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਜਵਾਕ ਆ, ਉਹ ਤਾਂ ਨਿਆਣਾ ਗਾ, ਉਹ ਵੱਡਾ ਹੋਇਆ ਫਿਰ ਜਦੋਂ ਵੱਡਾ ਹੋ ਗਿਆ ਉਦੋਂ ਆਪਾਂ ਉਹਨੂੰ ਕੀ ਕਹਾਂਗੇ? ਉਹੀ ਆਪਾਂ ਨੂੰ ਤੰਗ ਕਰੂਗਾ। ਫਿਰ ਤੂੰ ਸਾਨੂੰ ਕਹੇਂਗੀ, ਕਦੇ ਕਿਸੇ ਨੂੰ ਕਹੇਂਗੀ ਵੀ ਇਹਨੂੰ ਸਮਝਾਓ ਤੰਗ ਕਰਦਾਗਾ।
ਓਹੋ ਵੀਰੇ, ਕਿਉਂ ਫਿਕਰ ਕਰੀ ਜਾਂਦਾ? ਜਦੋਂ ਵੱਡਾ ਹੋਊਗਾ ਨਾ, ਉਹ ਆਪ ਹੀ ਸਿਆਣਾ ਹੋ ਜਾਣਾ। ਤੂੰ ਆਪਦੇ ਬਾਰੇ ਯਾਦ ਕਰ, ਕਿੰਨੀਆਂ ਸ਼ਰਾਰਤਾਂ ਕਰਦਾ ਹੁੰਦਾ ਸੀ, ਮੈਨੂੰ ਕੁੱਟਦਾ ਹੁੰਦਾ ਸੀ, ਆਖਰ ਨੂੰ ਤੂੰ ਹੋ ਗਿਆ ਨਾ ਸਿਆਣਾ।
ਬਾਈ ਸਿਆਣੇ ਦੀ ਗੱਲ ਨਹੀਂ ਗੀ, ਉਦੋਂ ਸਮਾਂ ਚੰਗਾ ਸੀਗਾ, ਉਹ ਕਲਯੁੱਗ ਦਾ ਪਹਿਰਾ ਗਾ, ਕਿੰਨਾ ਸਮਾਂ ਚੰਗਾ ਸੀ ਉਦੋਂ। ਗੱਲ ਬਾਈ ਸਮਝੀ ਦੀ ਹੁੰਦੀ ਹੈ। ਤੂੰ ਬਾਈ ਹੁਣ ਸਿਆਣੀ ਹੈਗੀ, ਤੂੰ ਤਾਂ ਆਪ ਕਮਲੀ ਬਣੀ ਫਿਰਦੀ ਹੈਗੀ, ਤੂੰ ਕਿਹੜਾ ਵੱਡੀ ਨਹੀਂ ਹੋਈਗੀ, ਤੂੰ ਤਾਂ ਆਪ ਕਮਲੀ ਬਣ ਗਈ ਹੁਣ।
ਕਮਲੀ ਬਣ ਗਈ ਵੀਰੇ, ਇਹ ਕਿਹੋ ਜਿਹੀਆਂ ਗੱਲਾਂ ਕਰਦਾ? ਕਮਲੀ ਬਣਨ ਨੂੰ ਮੈਂ ਕੀ ਕਰਤਾ? ਮੈਂ ਤਾਂ ਕੁਮਾਰੀ ਹੁੰਦੀ ਨੇ ਕਦੇ ਕੋਈ ਲਾਂਭਾ ਤੁਹਾਨੂੰ ਦਵਾਇਆ, ਤੇ ਹੁਣ ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਬਸ ਬਾਈ ਉਦੋਂ ਨਹੀਂ ਦਵਾਇਆ, ਹੁਣ ਦਵਾਈ ਜਾਨੀ ਹੈਗੀ ਆ। ਮੈਂ ਤਾਂ ਘਰੇ ਆਇਆ ਸੀ, ਮਾਂ ਕਹਿੰਦੀ ਤੇ ਆਪਦੀ ਭਰਜਾਈ ਨਾਲ ਲੜ ਪਈ ਆਉਣ ਸਾਰ, ਤੇ ਬਾਈ ਮੈਨੂੰ ਤਾਂ ਸਮਝ ਨਹੀਂ ਆਉਂਦੀ, ਉਹਦੇ ਨਾਲ ਮੈਂ ਨਹੀਂ ਅੱਜ ਤੱਕ ਕਦੇ ਉੱਚਾ ਨੀਵਾਂ ਬੋਲਿਆਗਾ, ਇੰਨਾ ਘਰ ਦਾ ਤੱਦਰ ਕਰਦੀ ਹੈ, ਤੂੰ ਆਉਣ ਸਾਰ ਉਹਦੇ ਗਲ ਪੈ ਗਈ ਹੈਂ।
ਵੀਰੇ ਤੈਨੂੰ ਮਾਂ ਕਹਿੰਦੀ ਆ?
ਹਾਂ ਮਾਂ ਨੇ ਕਿਹਾ ਬਾਈ।
ਮਾਂ ਨੇ ਐਡਾ ਵੱਡਾ ਝੂਠ ਕਾਹਤੋਂ ਬੋਲਤਾ? ਮੈਂ ਤਾਂ ਭਾਬੀ ਨਾਲ ਲੜੀ ਨਹੀਂ ਹੈਗੀ।
ਬਾਈ ਮਾਂ ਨਹੀਂ ਝੂਠ ਮਾਰਦੀ, ਮੇਰੇ ਬਾਅਦ ਦਾ ਤਾਂ ਰੱਬ ਆਗਾ, ਮੇਰੀ ਮਾਂ ਘਰ ਬੰਨੀ ਬੈਠੀ ਹੈਗੀ, ਮੇਰੀ ਮਾਂ ਝੂਠ ਨਹੀਂ ਮਾਰਦੀ ਬਾਈ।
ਚੱਲ ਕੋਈ ਨਹੀਂ ਵੀਰੇ, ਚੰਗਾ ਗਰਮੀ ਆ, ਤੂੰ ਨਾ ਅੰਦਰ ਵਗ ਜਾ।
ਬਾਈ, ਮੈਂ ਤੈਨੂੰ ਦੱਸਦਾ ਗੱਲ, ਤੂੰ ਆਪਦਾ ਜੇ ਜਾਣਾ ਪਿੰਡ, ਤੂੰ ਟਾਈਮ ਨਾਲ ਵਗ ਜਾ ਬਾਈ ਬਣ ਕੇ, ਤੇ ਸਾਡੇ ਘਰੇ ਘਰੇ ਕਲੇਸ਼ ਨਾ ਪਾ। ਦੇਖ, ਮੈਂ ਤੈਨੂੰ ਇਹ ਦੱਸ ਦਾਂਗਾ, ਉਹ ਜੇ ਬਾਗੀ ਤੇ ਨਾਲੇ ਸਾਡਾ ਜਾਂ ਸਾਰਾ ਹੁੱਕਾ ਪਾਣੀ ਬੰਦ ਹੋਊ, ਕੱਲ ਨੂੰ ਪੰਚਾਇਤੋਂ ਪੰਚਾਇਤੀ ਹੋਣਗੇ, ਅਗਲਾ ਆਖੂਗਾ ਤੁਸੀਂ ਆਪਦੀ ਕੁੜੀ ਨੂੰ ਨਾ ਸਮਝਾਇਆ। ਤੂੰ ਬਾਈ ਬਣ ਕੇ ਤੇ ਵਗ ਜਾ ਅੱਜ, ਤੇ ਮੈਥੋਂ ਹੋਰ ਨਾ ਕਦੇ ਕਿਸੇ ਦਾ ਨੁਕਸਾਨ ਹੋ ਜੇ, ਕਿਸੇ ਦੇ ਸੱਟ ਫੇਟ ਵੱਜ ਜੇ, ਜਾਂ ਮੈਨੂੰ ਆਪਦਾ ਹੀ ਕਰ ਲਾਂ ਮੈਂ। ਬਸ ਤੇਰੇ ਮੂਹਰੇ ਬੇਨਤੀ ਹੈ ਭੈਣ ਬਣ ਕੇ, ਤੂੰ ਅੱਜ ਵਗ ਜਾ।
ਕੋਈ ਨਹੀਂ ਵੀਰੇ, ਮੈਂ ਸੋਚਦੀ ਆ, ਜਾਂ ਤੂੰ ਅੰਦਰ ਵਗ ਜਾ।
ਹੋਰ ਵਗ ਜਾ ਭਾਈ ਤੂੰ।
ਹਾਏ ਵੀ ਮੇਰਾ ਰੱਬਾ, ਦੇਖੀ ਲੈ ਅੱਜ ਮੈਨੂੰ ਮੇਰਾ ਭਰਾ ਵੀ ਐਂ ਕਹਿਣ ਲੱਗ ਗਿਆ। ਮੈਂ ਮੰਨਦੀ ਆ ਇਹ ਮੇਰਾ ਸਕਾ ਭਰਾ ਨਹੀਂ ਹੈਗਾ, ਮੇਰੀ ਮਤੇਰ ਮਾਂ ਦਾ ਪੁੱਤ ਆ, ਪਰ ਮੈਂ ਤਾਂ ਇਹਨੂੰ ਕਦੇ ਬੇਗਾਨਾ ਸਮਝਿਆ ਹੀ ਨਹੀਂ ਸੀ। ਮੈਂ ਤਾਂ ਇਹਨੂੰ ਆਪਦੇ ਨਾਲੋਂ ਵੱਧ ਕੇ ਸਮਝਦੀ ਸੀ। ਮੈਨੂੰ ਐਂ ਹੁੰਦਾ ਸੀਗਾ ਚੱਲ ਮੇਰੀ ਮਾਂ ਤਾਂ ਮੈਨੂੰ ਜਨਮ ਦਿੰਦੇ ਹੀ ਮਰ ਗਈ ਸੀ, ਵੀ ਇਹ ਮੇਰੀ ਮਾਂ ਗੀ। ਗੱਲ ਕਰ, ਮੇਰੀ ਮਾਂ ਨੇ ਅੱਜ ਮੇਰੇ ਬਦਲੇ ਹੀ ਲੈ ਲਏ, ਲੈ ਮੇਰੇ ਭਰਾ ਨੂੰ ਵੀ ਮੇਰੇ ਨਾਲੋਂ ਤੋੜਤਾ। ਸੱਚੀ ਮਾਂ, ਮੈਂ ਤੇਰੇ ਬਾਰੇ ਕਦੇ ਐਂ ਨਹੀਂ ਸੋਚਿਆ ਸੀਗਾ ਵੀ ਤੂੰ ਸਾਡਾ ਭੈਣ ਭਰਾਵਾਂ ਦਾ ਹੀ ਫਰਕ ਪਵਾਏਂਗੀ। ਤੂੰ ਬਹੁਤ ਮਾੜਾ ਕੀਤਾ ਜੋ ਵੀ ਕੀਤਾ। ਤੂੰ ਆਪ ਮੈਨੂੰ ਨੱਕੋਂ ਬੁੱਲੋਂ ਤਾਰਦੀ ਸੀ, ਤਾਰੀ ਰੱਖਦੀ। ਮੇਰੇ ਪਿਓ ਨੂੰ ਵੀ ਤੁਸੀਂ ਤੰਗ ਕਰ ਰੱਖਿਆ ਤੇ ਮੇਰੇ ਭਰਾ ਨਾਲੋਂ ਵੀ ਮੇਰਾ ਫਰਕ ਪਵਾ ਕੇ ਰੱਖਤਾ। ਇਹੋ ਜਿਹਾ ਮੈਂ ਕਿਹੜਾ ਮਾੜਾ ਕਰਤਾ ਤੁਹਾਡਾ? ਤੇ ਵੀਰਾ ਤਾਂ ਉੱਤੋਂ ਮੈਨੂੰ ਤੋੜ ਤੋੜ ਸਿੱਟੀ ਜਾਂਦਾ ਵੀ ਜਾ ਤੂੰ ਵਗ ਜਾ ਇੱਥੋਂ, ਸਾਡੇ ਘਰੇ ਕਲੇਸ਼ ਪਾਏਂਗੀ। ਕੋਈ ਨਹੀਂ ਵੀਰੇ, ਮੈਂ ਤੇਰੇ ਘਰੋਂ ਤਾਂ ਵਗ ਜੂੰਗੀ, ਪਰ ਕਿਤੇ ਨਾ ਕਿਤੇ ਤੂੰ ਮੈਨੂੰ ਯਾਦ ਕਰਿਆ ਕਰੇਂਗਾ ਵੀ ਮੇਰੀ ਭੈਣ ਸਹੀ ਸੀ ਤੇ ਮੇਰੀ ਮਾਂ ਗਲਤ ਸੀ। ਮੈਨੂੰ ਤਾਂ ਐਂ ਸੀ ਵੀ ਕਿਰਨਾ ਭਾਬੀ ਇਹਨੂੰ ਕਹਿੰਦੀ ਹੋਊਗੀ ਵੀ ਉਹ ਮੇਰੇ ਨਾਲ ਲੜ ਪਈ। ਗੱਲ ਕਰ, ਕਿਰਨਾ ਨੇ ਐਡਾ ਵੱਡਾ ਝੂਠ ਬਣਾ ਕੇ ਗਾਹਾਂ ਮਾਂ ਨੂੰ ਦੱਸਿਆ, ਜਿਹੜਾ ਸਾਡੇ ਭੈਣ ਭਰਾਵਾਂ 'ਚ ਫਰਕ ਪਵਾਤਾ। ਹਾਏ ਵੇ ਮੇਰਾ ਰੱਬਾ, ਚੱਲ ਕੋਈ ਨਹੀਂ, ਮੈਂ ਨਾ ਪਾਣੀ ਦੇ ਦਾਂ, ਵੀਰਾ ਧੁੱਪੇ ਆਇਆ ਸੀਗਾ।